ਚੱਲਦਾ ਕਿ
ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੋਨਾਂ ਚੈਨਲਸ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਦੇ ਆਸ਼ੇ ਅਨੁਸਾਰ ਅਸੀਂ ਜਿਹੜੇ ਸਮਾਜਿਕ ਪ੍ਰਤੀਕਿਰਿਆਵਾਂ ਜਾਂ ਹੋਰ ਹੈਗੀਆਂ ਉਹਨਾਂ ਬਾਰੇ ਸਮਝੀਏ, ਸੋਚੀਏ, ਪੜ੍ਹੀਏ ਤੇ ਉਹਦੇ ਬਾਰੇ ਸਿੱਖੀਏ ਤੇ ਆਪਣੇ ਜੀਵਨ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਏ। ਇਹਦੇ ਵਿੱਚ ਸਾਥ ਦਿੰਦੇ ਆ ਮੇਰਾ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿਛਲਾ ਜਿਹੜਾ ਟੌਪਿਕ ਚੱਲ ਰਿਹਾ ਸੀ ਅਕ੍ਰਿਤ ਘਣ ਦਾ ਚੱਲ ਰਿਹਾ ਸੀਗਾ, ਉਸੇ ਨੂੰ ਅਸੀਂ ਅੱਗੇ ਕੰਟੀਨਿਊ ਕਰਨਾ ਚਾਹੁੰਦੇ ਹਾਂ ਕਿ ਉਹਦੇ ਵਿੱਚ ਬੜੇ ਸਾਰੇ ਪਹਿਲੂ ਹੈਗੇ ਜਿਹੜੇ ਕਿ ਕੁਐਸਚਨ ਹੈ, ਸਪੈਸ਼ਲੀ ਜਿੱਦਾਂ ਕੰਮ ਦਾ ਪਹਿਲੂ ਹੈ।
ਜੀ।
ਸਪੋਜ਼ ਮੈਂ ਕਿਧਰੇ ਜੌਬ ਕਰਦਾ ਤੇ ਮੇਰਾ ਮਾਲਕ ਜਿਹੜਾ ਜਾਂ ਓਨਰ ਜਾਂ ਸਿਸਟਮ ਜਿਹੜਾ ਉੱਥੇ ਦਾ ਚੱਲ ਰਿਹਾ, ਉਹ ਕੋਈ ਬੇਈਮਾਨੀ ਜਾਂ ਕਰਪਸ਼ਨ ਨਾਲ ਜਾਂ ਕੋਈ ਇਲੀਗਲ ਜਾਂ ਕੋਈ ਇਨਐਥੀਕਲ ਤਾਂ ਨਹੀਂ ਮੈਂ ਕਹਾਂਗਾ, ਇਨ ਲੀਗ ਇਲੀਗਲ ਕੰਮ ਕਰ ਰਿਹਾ, ਕੀ ਮੈਂ ਉਹਨੂੰ ਜਦੋਂ ਜੱਗ ਜ਼ਾਹਿਰ ਕਰਦਾ, ਕੀ ਮੈਂ ਉਸ ਕੰਪਨੀ ਦਾ ਅਕ੍ਰਿਤਘਣ ਹੈਗਾ?
ਹੂੰ ਹੂੰ
ਕਿਉਂਕਿ ਉਹਨਾਂ ਨੇ ਮੈਨੂੰ ਪੈਸੇ ਤਾਂ ਦਿੱਤੇ, ਮੈਨੂੰ ਜੌਬ ਤੇ ਰੱਖਿਆ, ਸੋ ਇੱਕ ਤਰ੍ਹਾਂ ਨਾਲ ਮੈਨੂੰ ਉਹਨਾਂ ਦਾ ਵਫਾਦਾਰ ਹੀ ਹੋਣਾ ਚਾਹੀਦਾ, ਜਾਂ ਮੈਂ ਜੱਗ ਜ਼ਾਹਿਰ ਕਰਾਂਗਾ ਤੇ ਅਕ੍ਰਿਤਘਣ ਹੋਵਾਂਗਾ।
ਹਾਂ ਜੀ, ਬਹੁਤ ਸਾਰੇ ਸ਼ਬਦ ਜਿਹੜੇ ਆ ਸਾਡੇ ਵਿੱਚ ਜਿਨ੍ਹਾਂ ਲੋਕਾਂ ਨੇ ਇਹਨਾਂ ਦੀ ਵਰਤੋਂ ਕੀਤੀ ਸੀ ਜਾਂ ਸ਼ੁਰੂ ਹੋਈ ਆਪਾਂ ਕਹਿ ਦਈਏ, ਉਹਦਾ ਇੱਕ ਜਿਹੜਾ ਪਾਰਟਿਕੂਲਰ ਮੀਨਰ ਸੀ, ਅਰਥ ਸੀਗਾ, ਉਹ ਉਸ ਵਿੱਚ ਹੀ ਉਹਦਾ ਅਰਥ ਭਾਵ ਲਿਆ ਜਾਂਦਾ ਸੀਗਾ।
ਹਾਂਜੀ।
ਪਰ ਸਹਿਜੇ ਸਹਿਜੇ ਕੀ ਹੋ ਗਿਆ ਕਿ ਅਸੀਂ ਇਹਨਾਂ ਸ਼ਬਦਾਂ ਨੂੰ ਇੰਨਾ ਜਿਹੜਾ ਵਿਆਪਕ ਰੂਪ ਵਿੱਚ ਹਰ ਥਾਂ ਵਰਤਣ ਲੱਗ ਪਏ, ਜਿਹਦੇ ਕਾਰਨ ਜਿਹੜੇ ਇਹ ਸ਼ਬਦ ਅਸਲੀ ਜਿਹੜੀ ਇਹਨਾਂ ਦੀ ਰੂਹ ਸੀ ਉਹ ਗੁਆਚ ਗਈ ਜਾਂ ਇੰਝ ਆਖੀਏ ਖਤਮ ਹੋ ਗਈ। ਤੋ ਉਸੇ ਪ੍ਰਸੰਗ ਵਿੱਚ ਹੀ ਅਸੀਂ ਦੇਖਦੇ ਹਾਂ ਕਿ ਜਿਵੇਂ ਤੁਸੀਂ ਸਵਾਲ ਕੀਤਾ ਕਿ ਜਿਹਦੇ ਪਾਸ ਕੋਈ ਬੰਦਾ ਨੌਕਰੀ ਕਰ ਰਿਹਾ ਤਾਂ ਉਹ ਆਸ ਕਰਦਾ ਕਿ ਭਾਵੇਂ ਉਹ ਕਿੰਨਾ ਵੀ ਗਲਤ ਕਰ ਰਿਹਾ, ਭਾਵੇਂ ਉਹ ਨੈਤਿਕ ਤੌਰ 'ਤੇ ਗਲਤ ਆ, ਕਾਨੂੰਨੀ ਤੌਰ 'ਤੇ ਗਲਤ ਆ, ਇਨਸਾਨੀਅਤ ਤੌਰ 'ਤੇ ਵੀ ਜੇਕਰ ਉਹ ਕਿੰਨਾ ਵੀ ਗਲਤ ਆ, ਪਰ ਜਿਹੜਾ ਉੱਥੇ ਨੌਕਰੀ ਕਰ ਰਿਹਾ ਉਹਦੇ ਕੋਲੋਂ ਆਸ ਕੀਤੀ ਜਾਂਦੀ ਹੈ ਕਿ ਇਹ ਜਿਹੜਾ ਇਹ ਦੇਖ ਕੇ ਵੀ ਅੱਖਾਂ ਬੰਦ ਕਰ ਲਵੇ, ਸੁਣ ਕੇ ਵੀ ਅਣਸੁਣਿਆ ਕਰ ਦੇਵੇ। ਜੇ ਉਹ ਉਸ ਚੀਜ਼ ਦੇ ਜ਼ੁਬਾਨ ਖੋਲ੍ਹਦਾ ਜਾਂ ਕਿਸੇ ਹੋਰ ਨਾਲ ਸਾਂਝੀ ਕਰਦਾ, ਕਿਸੇ ਨੂੰ ਉਸ ਬਾਰੇ ਦੱਸ ਰਿਹਾ ਵੀ ਇੱਥੇ ਜਿਹੜੀਆਂ ਸਰਗਰਮੀਆਂ ਉਹ ਬੜੀਆਂ ਗਲਤ ਹੋ ਰਹੀਆਂ, ਤਾਂ ਉਹਦੇ 'ਤੇ ਵੀ ਇਹ ਧੱਬਾ ਲਾਇਆ ਜਾਂਦਾ, ਉਹਨੂੰ ਵੀ ਜਿਹੜਾ ਫਤਵਾ ਦਿੱਤਾ ਜਾਂਦਾ ਕਿ ਦੇਖੋ ਜੀ ਇੱਥੋਂ ਖਾ ਰਿਹਾ ਤਾਂ ਖਾ ਕੇ ਬੜਾ ਅਕ੍ਰਿਤ ਨਿਕਲਿਆ।
ਪਰ ਅਕ੍ਰਿਤਘਣਤਾ ਜਿਹੜੀ ਉਹ ਇਹਦੇ ਵਿੱਚ ਅਕ੍ਰਿਤਘਣਤਾ ਨਹੀਂ, ਕਿਉਂਕਿ ਦੇਖਣ ਦੀ ਗੱਲ ਇਹ ਹੈ ਜਿਹੜੀ ਸਾਡੀ ਜਿਹੜੀ ਵਫਾਦਾਰੀ ਆ ਇਹ ਕਿਹਦੇ ਨਾਲ ਹੋਣੀ ਚਾਹੀਦੀ ਆ? ਸੱਚ ਨਾਲ ਹੋਣੀ ਚਾਹੀਦੀ ਆ ਜਾਂ ਕਿਸੇ ਵਿਅਕਤੀ ਨਾਲ? ਵਿਅਕਤੀ ਤੋਂ ਇੱਥੇ ਭਾਵ ਆ ਜਿਹੜਾ ਕਿ ਬੇਈਮਾਨ ਆ, ਕਰਪਟ ਆ, ਝੂਠਾ ਜਾਂ ਤਸ਼ੱਦਦ ਕਰਨ ਵਾਲਾ, ਕਿਸੇ ਦੇ ਜ਼ੁਲਮ ਢਾਉਣ ਵਾਲਾ। ਅਸੀਂ ਨਿਆਂ ਦਾ ਸਾਥ ਦੇਣਾ ਜਾਂ ਅਨਿਆਂ ਦਾ ਸਾਥ ਦੇਣਾ, ਜਿਹੜੀ ਅਕ੍ਰਿਤਘਣਤਾ ਜਿਹੜੀ ਆ ਉਹ ਇਹਦੇ ਵਿੱਚ ਇੱਥੇ ਅਕ੍ਰਿਤਘਣਤਾ ਦਾ ਭਾਵ ਇਹ ਨਹੀਂ ਕਿ ਤੁਸੀਂ ਦੇਖ ਕੇ ਅੱਖਾਂ ਬੰਦ ਕਰ ਲਵੋ। ਅਕ੍ਰਿਤਘਣਤਾ ਦੇ ਜਿਹੜਾ ਆ ਉਹ ਆਪਾਂ ਅੱਗੇ ਬਹੁਤ ਡਿਟੇਲ 'ਚ ਆਪਾਂ ਪਹਿਲੇ ਐਪੀਸੋਡ 'ਚ ਗੱਲ ਕਰ ਚੁੱਕੇ ਹਾਂ ਕਿ ਅਕ੍ਰਿਤਘਣ ਅਸਲ 'ਚ ਕਹਿੰਦੇ ਕਿਹਨੂੰ ਆ। ਤਾਂ ਇੱਥੇ ਜਿਹੜਾ ਸੱਚ ਬੋਲਣ ਵਿੱਚ ਅਕ੍ਰਿਤਘਣਤਾ ਕਿ ਸੱਚ ਨੂੰ ਢੱਕਣ ਵਿੱਚ ਅਕ੍ਰਿਤਘਣਤਾ, ਇਹ ਦੇਖਣ ਦੀ ਲੋੜ ਆ। ਇੱਥੇ ਜਿਹੜਾ ਢੱਕਣਾ ਸੱਚ ਨੂੰ ਉਹ ਅਕ੍ਰਿਤਘਣਤਾ ਗਿਣੀ ਜਾਊਗੀ।
ਓਕੇ।
ਉਹ ਵਿਅਕਤੀ ਭਾਵੇਂ ਜੋ ਮਰਜ਼ੀ ਸੋਚ ਰਹੇ ਆ, ਪਰ ਜਿਹੜੇ ਅਸੀਂ ਇਸ ਨੂੰ ਕਿ ਜਿਹੜਾ ਉਹ ਧਾਰਮਿਕ ਦ੍ਰਿਸ਼ਟੀਕੋਣ ਖਾਸ ਤੌਰ 'ਤੇ ਗੁਰਬਾਣੀ ਦਾ ਪੱਖ ਨਾਲ ਨਾਲ ਲੈ ਰਹੇ ਹਾਂ ਤੇ ਅਸੀਂ ਗੁਰਬਾਣੀ ਦੇ ਐਂਗਲ ਤੋਂ ਦੇਖਦੇ ਹਾਂ, ਤਾਂ ਉਹ ਜਿਹੜਾ ਵਿਅਕਤੀ ਆ ਜਿਹੜਾ ਕਿ ਜੱਗ ਜ਼ਾਹਰ ਕਰ ਰਿਹਾ, ਭਾਵੇਂ ਉਹਨੂੰ ਉੱਥੋਂ ਨੌਕਰੀ ਮਿਲੀ ਆ, ਉਹਦਾ ਰੋਜ਼ੀ ਦਾ ਸਾਧਨ ਆ, ਪਰ ਜੇ ਕੋਈ ਗਲਤ ਹੁੰਦਾ ਵੇਖ ਕੇ ਉਹ ਆਵਾਜ਼ ਉਠਾ ਰਿਹਾ ਤਾਂ ਉਹ ਅਕ੍ਰਿਤਘਣ ਉਹਦੀ ਨਜ਼ਰਾਂ 'ਚ ਹੋ ਸਕਦਾ, ਪਰ ਉਹ ਠੀਕ ਜਾਇਜ਼ ਨਹੀਂ ਠਹਿਰਾਇਆ ਗਿਆ। ਹਾਂ, ਆਮ ਦੁਨੀਆਂਦਾਰੀ ਜਿਹੜੀ ਆਮ ਸੋਚ ਰੱਖਣ ਵਾਲਾ ਉਹ ਤਾਂ ਕਹਿ ਸਕਦਾ, ਪਰ ਜੇਕਰ ਅਸੀਂ ਧਾਰਮਿਕ ਪੱਖੋਂ ਵੇਖੀਏ, ਖਾਸ ਤੌਰ 'ਤੇ ਗੁਰਬਾਣੀ ਪੱਖੋਂ ਵੇਖੀਏ, ਤਾਂ ਉਹ ਮਨੁੱਖ ਜਿਹੜਾ ਅਕ੍ਰਿਤਘਣ ਨਹੀਂ ਬਲਕਿ ਉਹ ਸੱਚਾ ਸੁੱਚਾ ਇਨਸਾਨ ਆਖਿਆ ਜਾ ਸਕਦਾ ਜਿਹੜਾ ਸੱਚ ਨਾਲ ਖੜਾ ਹੋਇਆ। ਕਿਉਂਕਿ ਇਹੋ ਜਿਹੀਆਂ ਪ੍ਰਸਥਿਤੀਆਂ ਵਿੱਚ ਕਿਸੇ ਦੀ ਬੇਈਮਾਨੀ, ਖਾਸ ਤੌਰ 'ਤੇ ਉਹਨਾਂ ਲੋਕਾਂ ਦੀ ਜਿਹੜੇ ਜਿਹਨਾਂ ਤੁਸੀਂ ਨਿਰਭਰ ਕਰ ਰਹੇ ਹੋ, ਤੁਹਾਡੀ ਰੋਜ਼ੀ ਰੋਟੀ ਦਾ ਸਾਧਨ ਬਣੇ ਹੋਏ ਆ, ਉੱਥੇ ਸੱਚ ਉਜਾਗਰ ਕਰਨਾ ਬੜੀ ਦਲੇਰੀ ਦੀ ਲੋੜ ਆ, ਬੜੀ ਹਿੰਮਤ ਦੀ ਲੋੜ ਆ। ਜਿਹੜਾ ਕਾਇਰ ਮਨੁੱਖ ਆ, ਬੁਜ਼ਦਿਲ ਮਨੁੱਖ ਆ, ਉਹ ਇੰਨੀ ਦਲੇਰੀ ਨਹੀਂ ਕਰ ਸਕਦਾ। ਉਹ ਖਾਮੋਸ਼ੀ ਵਿੱਚ ਹੀ ਆਪਣਾ, ਕਿ ਉਹਦਾ ਭਲਾ ਜਿਹੜਾ ਹਿੱਤ ਆ ਉਹ ਖਾਮੋਸ਼ੀ ਵਿੱਚ ਨਾਲ ਜੁੜਿਆ ਹੋਇਆ। ਇਸ ਕਰਕੇ ਉਹ ਕੋਸ਼ਿਸ਼ ਕਰੂਗਾ ਕੇਵਲ ਜੇਕਰ ਉਹ ਕਿਸੇ ਹੋਰ ਨੂੰ ਭਿਣਕ ਪੈ ਵੀ ਜਾਵੇ ਤਾਂ ਉਹਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰੂਗਾ, ਕਿਉਂਕਿ ਉਹਦਾ ਹਿੱਤ ਜੁੜਿਆ ਹੋਇਆ ਇਹਦੇ ਨਾਲ।
ਠੀਕ ਹੈ।
ਇਸ ਲਈ ਉਹ ਕਦੇ ਵੀ ਨਹੀਂ ਚਾਹੂਗਾ। ਇਸ ਲਈ ਕਾਇਰ ਬੰਦਾ, ਬੁਜ਼ਦਿਲ ਬੰਦਾ ਕਦੇ ਵੀ ਜਿਹੜਾ ਇਹ ਕਦੋਂ ਪੁੱਟ ਹੀ ਨਹੀਂ ਸਕਦਾ। ਤਾਂ ਅਸੀਂ ਜਿਹੜਾ ਗੁਰਬਾਣੀ ਦੀ ਜੀਵਨ ਜੁਗਤ ਵਿੱਚ ਅਸੀਂ ਦੇਖੀਏ, ਜੇ ਗੱਲ ਕਰੀਏ ਤਾਂ ਅਕ੍ਰਿਤਘਣ ਅਸਲ 'ਚ ਉਹ ਵਿਅਕਤੀ ਜਿਹੜਾ ਉਹ ਕਿਹਾ ਜਾ ਸਕਦਾ ਹੈ ਕਿ ਜਿਹੜਾ ਵੇਖ ਰਿਹਾ ਪਰ ਆਪਣੇ ਸਵਾਰਥ ਕਾਰਨ ਉਹ ਆਪਣੀ ਜ਼ੁਬਾਨ ਬੰਦ ਰੱਖ ਰਿਹਾ, ਦੇਖ ਰਿਹਾ ਪਰ ਦੇਖ ਕੇ ਵੀ ਉਹ ਅੱਖਾਂ ਬੰਦ ਕਰ ਰਿਹਾ, ਸੁਣ ਰਿਹਾ ਪਰ ਸੁਣ ਕੇ ਵੀ ਅਣਸੁਣਿਆ ਕਰੀ ਬੈਠਾ। ਤਾਂ ਉਹ ਜ਼ਰੂਰ ਜਿਹੜਾ ਉਹ ਅਕ੍ਰਿਤਘਣ ਉਹ ਹੈਗਾ, ਨਾ ਕਿ ਜਿਹੜਾ ਕਿ ਉਹਨੂੰ ਜ਼ਾਹਰ ਕਰ ਰਿਹਾ ਉਹ ਅਕ੍ਰਿਤਘਣ ਨਹੀਂ, ਬਲਕਿ ਸਹੀ ਅਰਥਾਂ ਵਿੱਚ ਉਹ ਕ੍ਰਿਤਘ ਰੱਬ ਦਾ, ਉਹਦਾ ਸ਼ੁਕਰਗੁਜ਼ਾਰ ਆ ਅਤੇ ਉਹਦੀਆਂ ਦਾਤਾਂ ਦਾ ਸਹੀ ਅਰਥਾਂ ਵਿੱਚ ਉਹ ਸ਼ੁਕਰਾਨਾ ਕਰ, ਉਹ ਇੱਕ ਅਕ੍ਰਿਤਘਣਤਾ ਦਾ ਨਹੀਂ ਬਲਕਿ ਨਮਕ ਹਲਾਲੀ ਦਾ ਸਬੂਤ ਪ੍ਰਮਾਣ ਜਿਹੜਾ ਉਹ ਪੇਸ਼ ਕਰ ਰਿਹਾ।
ਜੀ ਜੀ ਜੀ।
ਹੁਣ ਇੱਥੇ ਇੱਕ ਹੋਰ ਸਵਾਲ ਵਿੱਚੋਂ ਉੱਠਦਾ, ਸਪੋਜ਼ ਕਰੋ ਮੈਨੂੰ ਜਦੋਂ ਹਾਇਰ ਕੀਤਾ ਜਾਂਦਾ, ਉਹ ਬੰਦਾ ਪਹਿਲੇ ਹੀ ਮੈਨੂੰ ਦੱਸਦਾ ਹੈ ਕਿ ਭਾਈ ਮੈਂ ਤੇਰਾ ਕੰਮ ਜਿਹੜਾ ਉਹ ਇਹ ਬੇਈਮਾਨੀਆਂ ਕਰਨਾ ਜਾਂ ਤੇਰਾ ਕੰਮ ਇਹ ਕੰਮ ਕਰਨਾ ਹੈ।
ਜੀ। ਹੂੰ ਹੂੰ
ਉਹ ਕੰਮ ਅਨੈਤਿਕ ਵੀ ਹੋ ਸਕਦਾ, ਇਲੀਗਲ ਤਾਂ ਮੈਂ ਚਲੋ ਅਜੇ ਵਰਡ ਯੂਜ਼ ਨਹੀਂ ਕਰਦਾ, ਪਰ ਅਨੈਤਿਕ ਹੋ ਸਕਦਾ।
ਹੂੰ ਹੂੰ
ਉਹ ਇਹੋ ਜਿਹੇ ਵੀ ਕੰਮ ਹੋ ਸਕਦੇ ਆ ਜਿਹਦੇ ਵਿੱਚ ਕਿ ਮੈਂ ਮਹਿਸੂਸ ਕਰਦਾ ਕਿ ਲੈ ਬਈ ਸਪੋਜ਼ ਕੋਈ ਚੀਜ਼ ਹੈਗੀ ਹੈ ਪੰਜ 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 ਰੁਪਏ ਦੀ ਆ, ਉਹ ਤੀਹ ਰੁਪਏ ਦੀ ਵੇਚਦਾ। ਮੈਂ ਸੋਚਦਾ ਕਿ ਤੀਹ ਦੀ ਕਿਉਂ ਵੇਚਦੇ ਆ, ਪਰ ਉਹ ਸੋਚਦਾ ਮੈਂ ਨਾਲ ਇਹ ਸੋਚਦਾ ਮੇਰੇ ਚੋਂ ਮੇਰੀ ਤਨਖਾਹ ਵੀ ਕੱਢਣੀ ਹੈ।
ਹੂੰ ਹੂੰ ਹੂੰ
ਐਸੇ ਤਰ੍ਹਾਂ ਅਸੀਂ ਕਈ ਇੰਸਟੀਟਿਊਸ਼ਨਸ ਵੀ ਆ ਸਾਡੇ ਸਾਡੇ ਸਪੈਸ਼ਲੀ ਰਿਲੀਜੀਅਸ ਇੰਸਟੀਟਿਊਸ਼ਨਸ ਵੀ, ਮੈਡੀਕਲ ਇੰਸਟੀਟਿਊਸ਼ਨ ਵੀ, ਜਿਨ੍ਹਾਂ ਵਿੱਚ ਸਾਨੂੰ ਪਤਾ ਹੁੰਦਾ ਕਿ ਇਹਦੇ ਵਿੱਚ ਐਂਟਰ ਕਰਨ ਲੱਗਿਆ ਇਹ ਐਂਟਰੈਂਸ ਤੇ ਪਹਿਲਾਂ ਹੀ ਪਤਾ ਸਾਨੂੰ, ਇਹ ਨਹੀਂ ਕਿ ਉਹਨੇ ਕਿਹਾ ਜਾਂ ਉਹਨੇ ਕਿਹਾ ਵੀ ਹੋਵੇ, ਓਨਰ ਨੇ ਕਿਹਾ ਵੀ ਹੋਵੇ।
ਹੂੰ।
ਹੁਣ ਜੇ ਅਸੀਂ ਪਹਿਲੇ ਹੀ ਆਪ ਕਮਿਟ ਕਰਦੇ ਹਾਂ ਤੇ ਫਿਰ ਅਸੀਂ ਤਾਂ ਜੱਗ ਜ਼ਾਹਰ ਕਰਨ ਜੋਗੇ ਰਹੇ ਹੀ ਨਹੀਂ, ਤੇ ਅਕ੍ਰਿਤ ਗਾਣਾ ਕਿ ਕੀ ਆ।
ਦੇਖੋ ਅਸੀਂ ਕਹਿੰਦੇ ਜੋ ਦੇਖੋ ਕਹਿੰਦੇ ਨਾ ਜਿਹੜਾ ਜਿਹੜਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ।
ਹੁਣ ਤਾਂ ਅਸੀਂ ਪਹਿਲੇ ਹੀ ਕਮਿਟ ਕਰ ਲਿਆ। ਹਾਂਜੀ
ਇਹ ਠੀਕ ਆ ਕਿ ਮਨੋਂ ਕਈ ਵਾਰ ਕਮਜ਼ੋਰ ਪੈ ਜਾਂਦਾ, ਹਾਲਾਤ ਉਹਨੂੰ ਮਜਬੂਰ ਕਰ ਦਿੰਦੇ ਆ, ਪਰਿਸਥਿਤੀਆਂ ਐਸੀਆਂ ਬਣ ਜਾਂਦੀਆਂ ਕਿ ਬੰਦਾ ਜਿਹੜਾ ਉਹ ਹਾਲਾਤ ਨਾਲ ਸਮਝੌਤਾ ਕਰਨ ਲਈ ਮਜਬੂਰ ਹੋ ਜਾਂਦਾ, ਔਰ ਇਸ ਮਜਬੂਰੀ ਤਹਿਤ ਉਹ ਜਾਣਦੇ ਹੋਇਆਂ ਵੀ ਉਹਦਾ ਇੱਕ ਹਿੱਸਾ ਬਣ ਜਾਂਦਾ।
ਹਾਂਜੀ
ਪਰ ਜੇਕਰ ਉਹ ਥੋੜ੍ਹੇ ਚਿਰਾਂ ਬਾਅਦ ਉਹਦੀ ਜ਼ਮੀਰ ਜਾਗ ਪੈਂਦੀ ਆ, ਉਹਨੂੰ ਆਪਣਾ ਜਿਹੜਾ ਉਹ ਆਪਣੇ ਆਪ ਨੂੰ ਕੋਸਦਾ, ਲਾਹਨਤਾਂ ਪਾਉਂਦਾ, ਤਾਂ ਉਹ ਉਹਦੀ ਜ਼ਮੀਰ ਜਾਗਦੀ ਆ, ਉਹਦੀ ਆਵਾਜ਼ ਸੁਣ ਕੇ ਜੋ ਆਵਾਜ਼ ਉਠਾਉਂਦਾ, ਤਾਂ ਅਸੀਂ ਉਹਨੂੰ ਜਿਹੜਾ ਉਹ ਇਸ ਕੈਟਾਗਰੀ ਵਿੱਚ ਨਹੀਂ ਲਿਆ ਸਕਦੇ, ਕਿਉਂਕਿ ਘੱਟੋ ਘੱਟ ਉਹਦੇ ਇਨਸਾਨ ਭੁੱਲਣਹਾਰ ਆ, ਹਰ ਬੰਦਾ ਭੁੱਲਾਂ ਕਰਦਾ, ਤਾਂ ਉਹਦੀ ਵੀ ਭੁੱਲ ਆ। ਪਹਿਲੀ ਭੁੱਲ ਨੂੰ ਆਪਾਂ ਉਹ ਇਹ ਨਹੀਂ ਕਹਿ ਸਕਦੇ ਠੀਕ ਆ, ਪਰ ਘੱਟੋ ਘੱਟ ਉਹਨੇ ਭੁੱਲ ਨੂੰ ਬੜਾ ਛੇਤੀ ਰਿਅਲਾਈਜ਼ ਕਰ ਲਿਆ, ਮਹਿਸੂਸ ਕਰ ਲਿਆ, ਔਰ ਮਹਿਸੂਸ ਕਰਕੇ ਉਹਨੂੰ ਆਪਣੇ ਆਪ ਨੂੰ ਸੁਧਾਰ ਲਿਆ।
ਠੀਕ।
ਔਰ ਫਿਰ ਉਹਨੇ ਇਹ ਫਰਜ਼ ਸਮਝਿਆ ਕਿ ਮੈਂ ਜਿਹੜਾ ਉਹ ਸੁਚੇਤ ਕਰਾਂ ਲੋਕਾਂ ਨੂੰ, ਕਿਉਂਕਿ ਉਹ ਸੁਚੇਤ ਕਰਨ ਨਾਲ ਉਹਨੂੰ ਜ਼ਰੂਰ ਇਹ ਪੱਕਾ ਕਿ ਉਹਨੂੰ ਜਵਾਬ ਮਿਲੂਗਾ ਉੱਥੋਂ, ਉਹਦਾ ਅਪਮਾਨ ਵੀ ਹੋਊਗਾ, ਉਹਨੂੰ ਕਈ ਤਰ੍ਹਾਂ ਦਾ ਨੁਕਸਾਨ ਦਾ ਸਾਹਮਣਾ ਕਰਨਾ ਪਊਗਾ, ਜਿਹੜਾ ਮਾਲਕ ਸੀ ਉਹਦੀ ਨਾਰਾਜ਼ਗੀ ਵੀ ਉਹਨੂੰ ਸਹਿਣੀ ਪਊਗੀ, ਮਤਲਬ ਕਈ ਨੁਕਸਾਨ ਹੀ ਨੁਕਸਾਨ ਆ। ਪਰ ਕਿਉਂਕਿ ਉਸ ਬੰਦੇ ਨੇ ਇਸ ਪੜਾਅ 'ਤੇ ਆ ਕੇ ਆਪਣੀ ਭੁੱਲ ਨੂੰ, ਉਹਦੀ ਭੁੱਲ ਸੀ ਪਰ ਉਹਨੂੰ ਸੁਧਾਰ ਲਿਆ, ਘੱਟੋ ਘੱਟ ਉਹਦਾ ਜਿਹੜਾ ਅੰਤਰਾਤਮਾ ਜਾਗ ਪਈ ਆਪਾਂ ਕਹਿ ਸਕਦੇ ਹਾਂ, ਤਾਂ ਉਹ ਜਿਹੜਾ ਉਹ ਸੁਚੇਤ ਹੋ ਗਿਆ, ਤਾਂ ਉਸ ਉਸ ਆਪਣੀ ਗਲਤੀ ਨੂੰ ਠੀਕ ਕਰਨ ਲਈ ਉਹ ਜਿਹੜਾ ਆਵਾਜ਼ ਉਠਾਉਂਦਾ, ਉਹਨੂੰ ਜਗ ਜ਼ਾਹਰ ਕਰਦਾ। ਤਾਂ ਇਸ ਸਭ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਇਹ ਉਹਦੀ ਆਤਮਿਕ ਜਾਗਰੂਕਤਾ ਦਾ, ਉਹਦੀ ਇਮਾਨਦਾਰੀ ਦਾ ਇਹ ਚਿੰਨ੍ਹ ਆ, ਇਹ ਨਿਸ਼ਾਨੀ ਆ। ਜੇ ਕਿਉਂਕਿ ਫਿਰ ਆਪਾਂ ਗੱਲ ਕਰੀਏ ਕਿ ਇਹ ਕੰਮ ਕਰਨਾ ਕੋਈ ਸਧਾਰਨ ਮਨੁੱਖ ਦੇ ਵੱਸ ਦੀ ਗੱਲ ਨਹੀਂ। ਕਈ ਵਾਰ ਐਸਾ ਹੁੰਦਾ ਸੀ, ਦੇਖਣ ਨੂੰ ਮਿਲਦਾ ਕਿ ਕਈ ਬੰਦੇ ਜਿਹੜੇ ਆ ਉਹ ਮਹਿਸੂਸ ਕਰਦੇ ਆ ਤਾਂ ਉਹ ਚੁੱਪ ਚੁਪੇਤੇ ਚਲੇ ਜਾਂਦੇ ਆ। ਇਹਦੇ ਨਾਲ ਕੀ ਆ ਕਿ ਉਹਨਾਂ ਨੂੰ ਘੱਟੋ ਘੱਟ ਜਿਹੜਾ ਵਿਰੋਧ ਆ ਜਾਂ ਹੋਰ ਕਈ ਪੱਖੋਂ ਨੁਕਸਾਨ ਆ, ਉਹ ਨੁਕਸਾਨ ਨਹੀਂ ਸਹਿਣਾ ਪੈਂਦਾ। ਉਹ ਆਪਣਾ ਜਿਹੜਾ ਉਹ ਆਪਣਾ ਇੱਥੇ ਹਿੱਤ ਦੇਖਦੇ ਆ ਕਿ ਮੇਰਾ ਭਲਾ ਇਸੇ ਵਿੱਚ ਆ ਕਿ ਮੈਂ ਚੁੱਪ ਰਹਿ ਕਿਨਾਰਾ ਕਰ ਜਾਵਾਂ, ਉਹ ਲਾਂਭੇ ਹੋ ਜਾਂਦਾ। ਉਹ ਵੀ ਕੋਈ ਹੱਦ ਤੱਕ ਆਪਾਂ ਠੀਕ ਕਹਿ ਸਕਦੇ ਹਾਂ, ਪਰ ਉਹਦੇ ਨਾਲ ਉਹ ਬੰਦਾ ਕਿਤੇ ਜ਼ਿਆਦਾ ਠੀਕ ਆ, ਉਹਨੇ ਇਨਸਾਨੀਅਤ ਦਿਖਾਈ ਆ ਕਿ ਜਿਹਨੇ ਚੁੱਪ ਚੁੱਪੇ ਪਾਸੇ ਹੋਣ ਦੀ ਬਜਾਏ ਦੱਸਿਆ ਕਿ ਭਈ ਇੱਥੇ ਆ ਬੇਈਮਾਨੀ ਹੋ ਰਹੀ ਆ, ਆਹ ਚੀਜ਼ਾਂ 'ਚ ਮਿਲਾਵਟ ਹੋ ਰਹੀ ਆ, ਜਿਹੜੀ ਕਿ ਇਨਸਾਨੀਅਤ ਲਈ ਬੜੀ ਘਾਤਕ ਆ। ਜਾਂ ਉਹ ਭਾਵੇਂ ਜੇ ਕੋਈ ਮੰਨ ਲਓ ਐਸਾ ਕੰਮ ਕਰ ਰਿਹਾ ਜਿਹੜਾ ਕਿ ਇਨਸਾਨੀਅਤ ਦੇ ਲਈ ਜਾਂ ਕਿਸੇ ਦੇਸ਼ ਲਈ, ਮਨੁੱਖਤਾ ਲਈ, ਕਿਸੇ ਵੀ ਚੀਜ਼ ਲਈ ਜਿਹੜਾ ਹਾਨੀਕਾਰਕ ਆ, ਤਾਂ ਜੇਕਰ ਸੁਚੇਤ ਕਰਕੇ ਜਾ ਰਹੇ ਆ, ਇਹਦੇ ਕਰਕੇ ਉਹਨੂੰ ਭਾਰੀ ਮੁੱਲ ਵੀ ਤਾਰਨਾ ਪੈ ਰਿਹਾ, ਤਾਂ ਉਹ ਜਿਹੜਾ ਆਪਾਂ ਉਹ ਨਹੀਂ ਕਹਿ ਸਕਦੇ ਕਿ ਉਹ ਜਿਹੜਾ ਬੰਦਾ ਉਹ ਗਲਤ ਸੀ ਜਾਂ ਉਹ ਅਕਿਰਤਘਨ ਸੀ, ਬਲਕਿ ਉਹਨੇ ਸਹੀ ਅਰਥਾਂ ਵਿੱਚ ਜਾਗਣ ਦਾ ਜਿਹੜਾ ਉਹ ਸਬੂਤ ਪੇਸ਼ ਕੀਤਾ, ਨਮੂਨਾ ਪੇਸ਼ ਕੀਤਾ, ਜਿਹੜਾ ਕਿ ਉਹਨੇ ਆਪਣੇ ਨਾਲ ਦੂਜਿਆਂ ਨੂੰ ਵੀ ਸੁਚੇਤ ਕਰਕੇ ਉਸ ਬਿਮਾਰੀ ਤੋਂ, ਉਸ ਖੂਹ 'ਚੋਂ ਡਿੱਗਣ ਨੂੰ ਬਚਾ ਲਿਆ। ਘੱਟੋ ਘੱਟ ਲੋਕਾਂ ਨੂੰ ਸੁਚੇਤ ਕਰ ਗਿਆ, ਸੁਨੇਹਾ ਦੇ ਗਿਆ ਕਿ ਭਾਈ ਜੋ ਤੁਸੀਂ ਸਮਝ ਰਹੇ ਜੇ ਉਹ ਭਾਵੇਂ ਕੋਈ ਵਿਅਕਤੀ ਤੇ ਲਾ ਲਓ, ਭਾਵੇਂ ਕੋਈ ਧਾਰਮਿਕ ਵਿਅਕਤੀ ਧਾਰਮਿਕ ਲਿਬਾਸ ਵਿੱਚ ਰਿਹਾ ਮੰਨ ਲਓ, ਤਾਂ ਉਹ ਦੱਸ ਦਿੰਦਾ ਭਾਈ ਇਹ ਜਿਹਨੂੰ ਤੁਸੀਂ ਮਹਾਤਮਾ ਸਮਝਦੇ ਜੇ ਮਹਾਪਖੰਡੀ ਜੇ, ਇਹ ਢੋਂਗੀ ਆ, ਤਾਂ ਉਹ ਦੂਜਿਆਂ ਨੂੰ ਵੀ ਬਚਾਉਣ ਦਾ ਕਾਰਨ ਬਣ ਜਾਂਦਾ। ਹੁਣ ਜਿਹੜਾ ਉਹ ਵਿਅਕਤੀ ਉਹਨੂੰ ਸੁਭਾਵਿਕ ਉਹਨੇ ਆਖਣਾ ਕਿ ਬੜਾ ਕਿਰਤਘਨ ਨਿਕਲਿਆ, ਇਹ ਆ ਜਿਸ ਮੈਂ ਪਹਿਲਾਂ ਦੱਸਿਆ ਸੀ, ਪਰ ਉਹਦੇ ਕਹਿਣ ਦਾ ਕੋਈ ਅਰਥ ਨਹੀਂ ਜੇਕਰ ਅਸੀਂ ਧਾਰਮਿਕ ਦ੍ਰਿਸ਼ਟੀਕੋਣ ਤੋਂ ਦੇਖਦੇ ਹਾਂ। ਕਿਉਂਕਿ ਅਸੀਂ ਫਿਰ ਮੈਂ ਗੱਲ ਦੁਹਰਾ ਰਿਹਾ ਕਿ ਅਸੀਂ ਜੋ ਕਿ ਗੁਰਬਾਣੀ ਦੇ ਪੱਖ ਤੋਂ ਗੱਲ ਕਰ ਰਹੇ ਹਾਂ ਕਿ ਸਹੀ ਅਰਥਾਂ ਵਿੱਚ ਅਕਿਰਤਘਨ ਕੌਣ ਆ, ਤਾਂ ਉਸੇ ਪ੍ਰਕਰਨ ਵਿੱਚ ਆਪਾਂ ਜਿਹੜੇ ਇਹਨਾਂ ਜੇ ਤੁਹਾਡੇ ਸਵਾਲ ਆ ਇਹਨਾਂ ਦੇ ਉੱਤਰ ਦੇਣ ਦੀ ਆਪਾਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੀ
ਠੀਕ ਹੈ, ਇਹਦੇ ਵਿੱਚ ਮੈਨੂੰ ਇੱਕ ਖਿਆਲ ਆ ਗਿਆ ਕਿ ਇੱਕ ਵਰਡ ਇੰਗਲਿਸ਼ ਵਿੱਚ ਅੱਜ ਕੱਲ੍ਹ ਜਿਹੜੀ ਕੰਟਰੀ ਵਾਈਜ਼ ਯੂਜ਼ ਕੀਤਾ ਜਾਂਦਾ, ਵਿਸਲ ਬਲੋਅਰ।
ਜੀ
ਵਿਸਲ ਬਲੋਅਰ ਉਹ ਹੈ ਜਿਹੜਾ ਸਿਸਟਮ, ਕੋਈ ਵੀ ਸਿਸਟਮ ਚੱਲ ਰਿਹਾ ਉਹਦੇ 'ਚ ਕੀ ਕਰਪਸ਼ਨ ਆ ਰਹੀ ਕੀ ਹੈ, ਹਰ ਇੱਕ ਕੰਟਰੀ ਨੇ ਉਹਨੂੰ ਪ੍ਰੋਟੈਕਟ ਕਰਨ ਦਾ, ਵਿਸਲ ਬਲੋਅਰ ਨੂੰ ਪ੍ਰੋਟੈਕਟ ਕਰਨ ਦਾ ਵੀ ਲਾਅ ਬਣਾਇਆ ਹੋਇਆ ਕਿ ਜਿਹੜਾ ਇੱਦਾਂ ਦਾ ਕੋਈ ਕੰਮ ਕਰੇ ਜਿਹਦੇ ਵਿੱਚ ਕੋਈ ਗਲਤ ਕੰਮ ਹੋ ਰਿਹਾ ਤਾਂ ਉਹਦੇ ਬਾਰੇ ਦੱਸੇ ਤੇ ਉਹਨੂੰ ਸੇਫਟੀ ਕਿੱਦਾਂ ਪ੍ਰੋਵਾਈਡ ਕਰਨੀ, ਹੋਰ ਕਿੱਦਾਂ ਪ੍ਰੋਵਾਈਡ ਕਰਨੀ, ਇਹ ਹੈਗਾ। ਸੋ ਕਾਨੂੰਨ ਦੇ ਵਿੱਚ ਜਿਹੜਾ ਇਹੀ ਦੋ ਪੱਖ ਜਿਹੜੇ ਤੁਸੀਂ ਡਿਸਕਸ ਕੀਤੇ, ਉਹਦੇ ਵਿੱਚ ਵੀ ਕੋਸ਼ਿਸ਼ ਕੀਤੀ ਗਈ ਹੈ ਕਿ ਹਰ ਕੰਟਰੀ ਨੇ ਆਪਣਾ ਕੋਈ ਨਾ ਕੋਈ ਲਾਅ ਬਣਾ ਕੇ ਜਿਹੜੇ ਇਹੋ ਜਿਹੇ ਬੰਦੇ ਆ ਜਿਹੜੇ ਉਹਨਾਂ ਬਾਰੇ ਬੋਲ ਸਕਦੇ ਆ, ਸੁਚੇਤ ਕਰ ਸਕਦੇ ਆ, ਉਹਨਾਂ ਨੂੰ ਬਚਾਉਣ ਦਾ ਤਰੀਕਾ ਵੀ ਇਜਾਦ ਕੀਤਾ ਹੋਇਆ ਜਾਂ ਰੱਖਿਆ ਹੋਇਆ। ਅਸੀਂ ਹੁਣ ਅਗਲੇ ਸਵਾਲ ਬਾਰੇ ਚੱਲਦੇ।
ਮੈਂ ਇਹਦੇ ਥੋੜਾ ਮੈਂ ਇੱਕ ਦੋ ਸ਼ਬਦ ਕਹਿਣਾ ਚਾਹੂੰਗਾ ਕਿ ਠੀਕ ਹੈ, ਬਿਲਕੁਲ ਸਿਸਟਮ ਬਣਾਇਆ ਹੋਇਆ, ਬਣਿਆ, ਬਹੁਤ ਵਧੀਆ ਗੱਲ ਆ, ਪਰ ਪ੍ਰੈਕਟੀਕਲੀ ਇਹ ਲਾਗੂ ਕਿੰਨਾ ਕੁ ਹੁੰਦਾ?
ਹਾਂਜੀ। ਹਾਂਜੀ,
ਕਿਉਂਕਿ ਜੇ ਲਾਗੂ ਕਰਨ ਵਾਲੇ ਕਰਪਟ ਹੋਣ,
ਬਿਲਕੁਲ ਠੀਕ ਹੈ।
ਔਰ ਅਸੀਂ ਦੇਖਦੇ ਹਾਂ ਕਿ ਆਮ ਸਧਾਰਨ ਬੰਦਾ ਕਰ ਵੀ ਨਹੀਂ ਸਕਦਾ। ਜੇ ਅਸੀਂ ਜਿਹੜਾ ਅਸੀਂ ਚਲੋ ਇੰਡੀਆ ਦੀ ਗੱਲ ਕਰ ਲਈਏ, ਇੰਡੀਆ ਵਰਗੇ ਹੋਰ ਕਈ ਕੰਟਰੀ ਹੈਗੇ ਆ ਕਿ ਜਿੱਥੇ ਲਾ ਮੇਕਰ ਜਿਹੜੇ ਆ ਉਹ ਖੁਦ ਕਰਪਟ ਆ, ਜਿਨ੍ਹਾਂ ਲੋਕਾਂ ਦੇ ਹੱਥ ਪਾਵਰ ਆ ਉਹ ਖੁਦ ਬੇਈਮਾਨ ਆ, ਉਹ ਖੁਦ ਉਹਨਾਂ ਦੀ ਹੱਲਾਸ਼ੇਰੀ ਪਿੱਠ ਪਿੱਛੇ ਖੜੇ ਆ, ਉਹ ਉਹਨਾਂ ਨੂੰ ਪ੍ਰੋਟੈਕਟ ਕਰਦੇ ਆ।
ਹਾਂਜੀ,
ਹਾਂ, ਲਾਗੂ ਹੁੰਦਾ ਉਹਨਾਂ ਦੇ ਜਿਹੜਾ ਬੰਦਾ ਗਰੀਬ ਬੰਦਾ, ਜਿਹੜਾ ਕਮਜ਼ੋਰ ਬੰਦਾ, ਜਿਹਨਾਂ ਵਿੱਚ ਉਹਨਾਂ ਦੀ ਹਿੱਸੇਦਾਰੀ ਆ, ਉੱਥੇ ਉਹਨਾਂ ਕੀ ਪ੍ਰੋਟੈਕਟ ਕਰਨਾ ਪ੍ਰੋਟੈਕਟ ਕਰਨਾ। ਫਿਰ ਇਸ ਤੋਂ ਇਲਾਵਾ ਦੇਖੋ ਤੁਸੀਂ, ਜੇ ਤੇ ਚਲੋ ਸਰਕਾਰੀ ਦਰਬਾਰੇ ਦੀ ਗੱਲ ਆ, ਤੁਸੀਂ ਇਵਨ ਆਪਣੇ ਪਰਿਵਾਰ ਵਿੱਚ ਧਾਰਮਿਕ ਅਦਾਰਿਆਂ ਦੀ ਗੱਲ ਕਰ ਲਓ ਕਿ ਧਾਰਮਿਕ ਅਦਾਰਿਆਂ ਵਿੱਚ ਜਿੱਥੇ ਕਈ ਥਾਈਂ ਬੜਾ ਰੋਲ ਘਚੋਲਾ, ਬੜੀ ਕਰਪਸ਼ਨ ਆ, ਬੰਦੇ ਜਿਹੜੇ ਆ ਉਹ ਕਰੈਕਟਰ ਪੱਖੋਂ ਵੀ ਗਏ ਗੁਜ਼ਰੇ ਆ, ਪਰ ਤੁਸੀਂ ਜੇਕਰ ਉਹਨਾਂ ਦੀ ਸੱਚਾਈ ਨੂੰ ਜਗਜ਼ਾਰ ਕਰਦੇ ਹੋ ਤਾਂ ਤੁਹਾਨੂੰ ਕਿੰਨੀਆਂ ਮੁਸ਼ਕਲਾਂ ਆਉਂਦੀਆਂ, ਕਠਿਨਾਈਆਂ ਆਉਂਦੀਆਂ। ਈਵਨ ਕਿਉਂਕਿ ਉਹਨਾਂ ਲੋਕਾਂ ਦੇ ਹੱਥ ਪਾਵਰ ਹੁੰਦੀ ਆ, ਆਮ ਲੋਕੀ ਜਿਹੜੇ ਆ ਉਹ ਉਹਨਾਂ ਦੀ ਗੱਲ ਸੁਣ ਕੇ ਰਾਜ਼ੀ ਆ, ਤਰਜੀਹ ਦਿੰਦੇ ਆ। ਇਸ ਲਈ ਕਈ ਵਾਰ ਜਿਹੜਾ ਆਵਾਜ਼ ਉਠਾਉਣ ਵਾਲਾ ਉਹਦੀ ਆਵਾਜ਼ ਨਹੀਂ ਕੁਚਲੀ ਜਾਂਦੀ, ਬਲਕਿ ਉਹ ਬੰਦੇ ਨੂੰ ਕੁਚਲ ਕੇ ਰੱਖ ਦਿੱਤਾ ਜਾਂਦਾ।
ਬਿਲਕੁਲ ਠੀਕ ਹੈ, ਮੈਂ ਹੀ ਕਹਿਣ ਲੱਗਾ ਸੀ ਉਹ।
ਇਸ ਕਰਕੇ ਉਹ ਭਾਵੇਂ ਲਾਅ ਬਣੇ ਵੀ ਹੋਏ ਆ, ਪਰ ਉਹ ਉਹਨਾਂ ਨੂੰ ਅਮਲੀ ਰੂਪ ਵਿੱਚ ਉਹਨਾਂ ਨੂੰ ਕਿੰਨੇ ਕੁ ਲਾਗੂ ਹੋ ਰਹੇ ਆ ਜਾਂ ਲਾਗੂ ਕਰਾਉਣ ਵਾਲੇ ਜਿਹੜੇ ਆ ਉਹ, ਇਸ ਲਈ ਕਹਿੰਦੇ ਜਿਹੜੀ ਜਿਹੜਾ ਜਾਲ ਆ, ਜਾਲ ਵਿੱਚ ਛੋਟੀਆਂ ਮੱਛੀਆਂ ਫਸਦੀਆਂ, ਮਗਰਮੱਛ ਜਾਲ ਵਿੱਚ ਨਹੀਂ ਫਸਦਾ। ਤੋ ਇਹ ਹਾਲ ਇਹਨਾਂ ਕਾਨੂੰਨਾਂ ਦਾ, ਜਿਹੜੇ ਕਈ ਬੰਦੇ ਜਿਹੜੇ ਜਿਹੜੇ ਪਾਵਰਫੁੱਲ ਆ ਉਹ ਤੇ ਬੜੇ ਆਸਾਨ ਨਾਲ ਬਚ ਕੇ ਨਿਕਲ ਜਾਂਦੇ, ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ।
ਠੀਕ।
ਇਸ ਕਰਕੇ ਜਿਹੜੇ ਕਈ ਵਾਰ ਜਿਹੜੇ ਜਿਨ੍ਹਾਂ ਨੇ ਸਜ਼ਾ ਸਜਾਣੀ ਹੁੰਦੀ ਆ, ਸੁਣਾਉਣੀ ਹੁੰਦੀ ਆ, ਕਈ ਵਾਰ ਖੁਦ ਉਹਨਾਂ ਲੋਕਾਂ ਨਾਲ ਉਹਨਾਂ ਦਾ ਹੱਥ ਨਾਲ ਮਿਲਾ ਕੇ ਤੁਰਨ ਵਾਲੇ ਹੁੰਦੇ ਆ।
ਠੀਕ
ਕੋਈ ਐਸੇ ਹਾਲਤ ਵਿੱਚ ਜਿਹੜੀ ਆ ਉਹ ਬੜਾ ਜ਼ੋਖਮ ਭਰਿਆ ਕੰਮ ਆ ਕਿ ਇਸ ਲਈ ਅਸੀਂ ਵਾਰ-ਵਾਰ ਇਸ ਗੱਲ ਉੱਤੇ ਜ਼ੋਰ ਦੇ ਰਹੇ ਹਾਂ ਕਿ ਜਿਹੜੀ ਰੱਬ ਦੀ ਜਿਹੜੀ ਕ੍ਰਿਤੱਗਤਾ ਉਹ ਮਹੱਤਵਪੂਰਨ ਆ ਧਾਰਮਿਕ ਦੁਨੀਆ ਵਿੱਚ।
ਠੀਕ।
ਜਿਹੜਾ ਅਕਿਰਤ ਜਿਹੜਾ ਉਹ ਬੰਦੇ ਜਾਂ ਐਸੀਆਂ ਸੁਸਾਇਟੀਆਂ, ਸੰਸਥਾ, ਉਹਨਾਂ ਦਾ ਕੋਈ ਮੁੱਲ ਨਹੀਂ। ਹਾਂ, ਦੁਨਿਆਵੀ ਪੱਖੋਂ ਜ਼ਰੂਰ ਬੜਾ ਮੁੱਲਵਾਨ ਆ, ਮਹੱਤਵਪੂਰਨ ਆ, ਔਰ ਐਸੇ ਮਨੁੱਖਾਂ ਦੀ ਬੜੀ ਜੈ ਜੈਕਾਰ ਵੀ ਆ।
ਠੀਕ।
ਤੋ ਇਸ ਲਈ ਜਿਹੜਾ ਇਹ ਪੱਖ ਵੀ ਧਿਆਨ ਵੀ ਰੱਖਣ ਦੀ ਲੋੜ ਆ। ਜੀ, ਤੁਸੀਂ ਅਗਲਾ ਸਵਾਲ ਵੱਲ ਚੱਲੋ ਜੀ।
ਠੀਕ। ਹਾਂਜੀ, ਅਗਲਾ ਸਵਾਲ ਅਗਲਾ ਸਵਾਲ ਆਉਂਦਾ ਕਿ ਸਪੋਜ਼ ਅਸੀਂ ਦੋਸਤੀ ਹੈ ਸਾਡੀ ਕਿਸੇ ਨਾਲ,
ਜੀ। ਹੂੰ ਹੂੰ
ਉਹਦੇ ਨਾਲ ਕੁਝ ਵਿਗੜ ਵਿਗਾੜ ਪੈ ਜਾਂਦਾ, ਉਹਦੇ ਨੈਚੁਰਲੀ ਜਦੋਂ ਦੋਸਤ ਹੁੰਦੇ ਆ, ਗੁਣ ਅਵਗੁਣ ਸਭ ਕੁਝ ਜਾਣਦੇ ਹੁੰਦੇ ਆ, ਉਹ ਜਿਹੜਾ ਫਿਰ ਉਹਨਾਂ ਵਿੱਚ ਦੁਸ਼ਮਣੀ ਹੋ ਜਾਏ ਤਾਂ ਉਹਦੇ ਬਾਰੇ ਬਾਹਰ ਜਾ ਕੇ ਗੱਲਾਂ ਕਰਨੀਆਂ ਜਾਂ ਕੋਈ ਕਰਨੀਆਂ, ਕੀ ਇਹ ਅਕ੍ਰਿਤਕਰਨ ਹੋਏਗਾ?
ਹੂੰ ਹੂੰ ਹਾਂ, ਦੇਖੋ, ਜਿਹੜਾ ਇਹ ਇਹਦੇ ਚ ਆਪਾਂ ਪੂਰੀ ਤਰ੍ਹਾਂ ਇੱਕ ਅਕਿਰਤਕਰਨ ਸ਼ਬਦ ਦੀ ਸ਼ਮੂਲੀਅਤ ਨਹੀਂ ਕਰ ਸਕਦੇ।
ਅੱਛਾ।
ਐਸੇ ਜਿਹੜੇ ਇਨਸਾਨ ਆ, ਉਹ ਮੌਕਾ ਪ੍ਰਸਤ ਆ, ਉਹ ਸਵਾਰਥੀ ਆ ਹੱਦ ਦਰਜੇ ਦੇ।
ਓਕੇ।
ਕਿਉਂਕਿ ਜਿੰਨਾ ਚਿਰ ਉਹਨਾਂ ਨਾਲ ਮਿਲੇ ਸੀ, ਉਹ ਹੱਥ ਨਾਲ ਹੱਥ ਮਿਲਾ ਕੇ, ਮੋਢੇ ਨਾਲ ਮੋਢਾ ਡਾਹ ਕੇ ਉਹ ਇਸ ਕੰਮ ਵਿੱਚ ਜਿਹੜੇ ਆ ਉਹ ਤੁਰੇ ਹੋਏ ਸੀ, ਵਿਚਰ ਰਹੇ ਸੀ, ਕਰ ਰਹੇ ਸੀ, ਉਹ ਬਕਾਇਦਾ ਉਹਦੇ ਨਾਲ ਭਾਗੀਦਾਰ ਸੀਗੇ। ਪਰ ਜਦੋਂ ਹੁਣ ਜਿਹੜੇ ਆ ਉਹ ਅਲੱਗ ਹੋ ਗਏ, ਤਾਂ ਉਹ ਕੋਈ ਸੇਵਾ ਨਹੀਂ ਕਰ ਰਹੇ ਆ, ਉਹ ਰੱਬ ਪ੍ਰਤੀ ਕੋਈ ਵਫਾਦਾਰੀ ਨਹੀਂ ਪੇਸ਼ ਕਰ ਰਹੇ ਆ, ਬਲਕਿ ਉਹ ਆਪਣੀ ਜਿਹੜੀ ਕਿਹੜਾ ਜੋ ਦੁਸ਼ਮਣੀ ਆ, ਉਹ ਉਹਨੂੰ ਜ਼ਾਹਰ ਕਰ ਰਹੇ ਆ। ਇਸ ਲਈ ਐਸੇ ਜਿਹੜੇ ਇਨਸਾਨ ਆ, ਉਹਨਾਂ ਦਾ ਧਰਮ ਦੀਆਂ ਕਦਰੋ ਕੀਮਤਾਂ ਨਾਲ ਆਪਾਂ ਕਹਿ ਸਕਦੇ ਹਾਂ ਕੋਈ ਸੰਬੰਧ ਨਹੀਂ। ਉਹਨਾਂ ਮੌਕਿਆਂ ਜਿੰਨਾ ਵੀ ਜਿੱਥੇ ਸਵਾਰਥ ਉਹਨਾਂ ਦਾ ਜਿਹੜਾ ਉਹਨਾਂ ਨੂੰ ਪੂਰਤੀ ਹੁੰਦੀ ਆ, ਉਹ ਉਹਦੇ ਨਾਲ ਜਾ ਕੇ ਹੱਥ ਨਾਲ ਹੱਥ ਮਿਲਾ ਲੈਂਦੇ ਆ। ਜਿੱਥੇ ਦੇਖਦੇ ਆ ਕਿ ਨਹੀਂ, ਹੁਣ ਮੇਰੇ ਹਿੱਤ ਟਕਰਾ ਰਹੇ ਆ, ਉੱਥੇ ਉਹ ਅਲੱਗ ਹੋ ਜਾਂਦੇ, ਰਸਤਾ ਚੁਣ ਲੈਂਦੇ ਆ। ਇਸ ਲਈ ਐਸੇ ਮਨੁੱਖਾਂ ਦੀ ਜਿਹੜੀ ਆ ਉਹ ਜਿਹੜੀ ਆ ਇਸ ਕਿਸਮ ਦੇ ਮਨੁੱਖਾਂ ਦੀ ਇਸ ਕੈਟਾਗਰੀ ਵਿੱਚ, ਸ਼੍ਰੇਣੀ ਵਿੱਚ ਉਹਨਾਂ ਦੀ ਕੋਈ ਹੈਸੀਅਤ ਨਹੀਂ, ਬਲਕਿ ਉਹ ਮਨੁੱਖ ਹੱਦ ਦਰਜੇ ਦੇ ਸਵਾਰਥੀ ਆ, ਨੀਚ ਕਹਿ ਸਕਦੇ ਆ, ਮੌਕਾ ਪ੍ਰਸਤ ਕਹਿ ਸਕਦੇ ਆ, ਕਿ ਜਿਨ੍ਹਾਂ ਨੂੰ ਆਪਣੀ ਗਰਜ਼ ਆ, ਨਿੱਜੀ ਗਰਜ਼ ਲਈ ਉਹ ਕੁਝ ਵੀ ਕਰ ਸਕਦੇ ਆ।
ਨਹੀਂ ਆਉਂਦੀ। ਠੀਕ
ਇਸ ਲਈ ਨਿੱਜੀ ਗਰਜ਼ ਹੀ ਸੀ ਕਿ ਉਹ ਉਹਦੇ ਤੇ ਪਹਿਲਾਂ ਪਰਦਾ ਪਾ ਰਹੇ ਸੀਗੇ, ਬਲਕਿ ਜੇਕਰ ਕੋਈ ਗੱਲ ਕਰਦਾ ਵੀ ਸੀਗਾ ਤਾਂ ਉਹਦਾ ਮੂੰਹ ਬੰਦ ਕਰ ਦਿੰਦੇ ਸੀਗੇ, ਆਵਾਜ਼ ਦੂਜੇ ਦੀ ਦਬਾ ਦਿੰਦੇ ਸੀਗੇ, ਕੁਚਲਣ ਵਿੱਚ ਜਿਹੜਾ ਉਹ ਖੁਦ ਨਾਲ ਉਹਦਾ ਮਦਦਗਾਰ ਸੀਗੇ। ਪਰ ਚੂੰਕਿ ਹੁਣ ਆਪਣੇ ਹਿੱਤ ਟਕਰਾ ਗਏ ਆ, ਇਸ ਲਈ ਐਸੇ ਇਨਸਾਨ ਜਿਹੜੇ ਆ ਉਹ ਇਸ ਲਈ ਗੁਰਬਾਣੀ ਦਾ ਪਾਵਨ ਫਰਮਾਨਾ ਕਿ ਲੋਭੀ ਕਾ ਵਿਸਾਹ ਨਾ ਕੀਜੈ, ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਧੂਐ ਜਿੱਥੈ ਹੱਥ ਨਾ ਪਾਏ। ਕਿ ਲੋਭੀ ਇਨਸਾਨ ਜਿਹੜਾ ਹੈ, ਅਸੀਂ ਲੋਭੀ ਮਨੁੱਖ ਕਹਿ ਸਕਦੇ ਹਾਂ ਕਿ ਜਿਹੜਾ ਜਿਨ੍ਹਾਂ ਦਾ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਔਰ ਇਹ ਕਿਸੇ ਇੱਕ ਧਰਮ ਦੇ ਪੈਰੋਕਾਰਾਂ ਦੀ ਗੱਲ ਨਹੀਂ, ਇਹ ਲੋਭੀ ਕੋਈ ਵੀ ਇਨਸਾਨ ਹੋ ਸਕਦਾ, ਲੇਬਲ ਭਾਵੇਂ ਕੋਈ ਵੀ ਲਾ ਲਵੇ, ਲੇਬਲ ਮਹੱਤਵਪੂਰਨ ਨਹੀਂ ਇੱਥੇ।
ਠੀਕ।
ਉਸ ਇਨਸਾਨ ਦਾ ਕਿਉਂਕਿ ਜਿਹੜਾ ਧਰਮ ਆ, ਈਮਾਨ ਆ, ਉਹ ਆਪਣਾ ਸਵਾਰਥ ਆ, ਉਹ ਸਵਾਰਥ ਲਈ ਜਿਹੜਾ ਕੁਝ ਵੀ ਕਰ ਸਕਦਾ। ਇਸ ਲਈ ਐਸੇ ਮਨੁੱਖਾਂ ਦੀ ਕੋਈ ਜਿਹੜੀ ਇਸ ਇਸ ਕੈਟਾਗਰੀ ਵਿੱਚ ਉਹਨਾਂ ਦਾ ਕੋਈ ਸਥਾਨ ਨਹੀਂ। ਉਹ ਹਕੀਕਤ ਕਰਨ ਕਿ ਉਹ ਬਾਹਾਂ ਜਿਹੜੇ ਨੀਚ ਦਰਜੇ ਦੇ ਕਹੇ ਜਾ ਸਕਦੇ ਆ, ਔਰ ਉਹਨਾਂ ਦਾ ਕੇਵਲ ਆਪਣਾ ਸਵਾਰਥ ਹੀ ਜਿਹੜਾ ਉਹ ਸਵਾਰਥ ਹੀ ਜਿਹੜਾ ਇਸ ਰੂਪ ਵਿੱਚ ਉਹ ਉਘੜ ਕੇ ਸਾਹਮਣੇ ਆਉਂਦਾ। ਜੀ।
ਐਸੇ ਵਿੱਚ ਇੱਕ ਹੋਰ ਕੈਟੇਗਰੀ ਛੋਟੀ ਜਿਹੀ ਮੈਂ ਨਾਲ ਐਡ ਕਰਨਾ ਚਾਹੁੰਦਾ ਕਿ ਜਿਹੜੇ ਬੰਦੇ ਕਈ ਵਾਰੀ ਪਲਾਂਟ ਕੀਤੇ ਜਾਂਦੇ ਆ ਦੂਜੀਆਂ ਆਰਗੇਨਾਈਜੇਸ਼ਨ ਵਿੱਚ, ਹੁੰਦੇ ਤਾਂ ਉਹ ਕਿਰਤਕਣ ਹੈਗੇ ਆ, ਪਰ ਉਹ ਉਸ ਆਰਗੇਨਾਈਜੇਸ਼ਨ ਵਿੱਚ ਜਾ ਕੇ ਆਪਣੇ ਆਪ ਨੂੰ ਵਫਾਦਾਰ ਸ਼ੋਅ ਕਰਦੇ ਆ।
ਜੀ ਜੀ ਹੂੰ ਹੂੰ
ਤਾਂ ਕਿ ਉੱਥੋਂ ਇਨਫੋਰਮੇਸ਼ਨ ਸਾਰੀ, ਜਿਹਨੂੰ ਸਪਾਈਜ਼ ਕਹਿ ਦਿੰਦੇ ਆ, ਸਪਾਈਜ਼ ਇਹ ਨਹੀਂ ਜ਼ਰੂਰੀ ਕਿ ਮੁਲਕਾਂ ਦੇ ਹੀ ਸਪਾਈਜ਼ ਹੋਣ, ਆਰਗੇਨਾਈਜੇਸ਼ਨਾਂ ਵਿੱਚ ਵੀ ਹੋ ਸਕਦੇ ਆ।
ਹੂੰ
ਉਹਨਾਂ ਦਾ ਡਾਟਾ ਲੈ ਕੇ ਉਹਨਾਂ ਨੂੰ ਯੂਜ਼ ਕਿੱਦਾਂ ਕਰਨਾ, ਉਹਨਾਂ ਦਾ ਮੈਥਡਸ ਲੈ ਕੇ ਕਿੱਦਾਂ ਕਰਨਾ। ਉਹਦੇ ਉਹ ਪਹਿਲੇ ਹੀ ਜਾਂਦੇ ਆ, ਆਈਡੀਆ ਉਹਨਾਂ ਦੇ ਦਿਮਾਗ 'ਚ ਇਹੀ ਹੁੰਦਾ ਕਿ ਅਸੀਂ ਉੱਥੇ ਕਿਸੇ ਤਰੀਕੇ ਨਾਲ ਪਹੁੰਚ ਕੇ ਕਰਨਾ। ਸੋ ਇਹੋ ਜਿਹੇ ਬੰਦੇ ਨੂੰ ਕੀ ਕਹੋਗੇ ਤੁਸੀਂ?
ਨਹੀਂ ਕਿ ਬੜਾ ਜਿਹੜਾ ਜਨਰਲ ਬੜਾ ਕੁਐਸਚਨ ਜਿਹੜਾ ਬੜਾ ਜਿਹੜਾ ਖੇਤਰ ਦਾ ਜਿਹੜਾ ਬੜਾ ਵਿਸ਼ਾਲ ਆ, ਇਹ ਹੁਣ ਜਿਹੜਾ ਧਿਆਨ ਰੱਖਣ ਦੀ ਲੋੜ ਆ ਕਿ ਕਿਸ ਪੱਖੋਂ ਔਰ ਕਿਹੜੇ ਖੇਤਰ ਦੀ ਗੱਲ ਹੋ ਰਹੀ ਆ।
ਹਾਂ ਹਾਂਜੀ।
ਜੇ ਅਸੀਂ ਆਮ ਕੁੱਲ ਮਿਲਾ ਕੇ ਦੇਖੀਏ, ਜਿਹੜਾ ਕਿ ਅਸੀਂ ਜਿਵੇਂ ਗੁਰਬਾਣੀ ਦੇ ਜਿਹੜੇ ਸੰਦਰਭ ਪ੍ਰਸੰਗ ਵਿੱਚ ਗੱਲ ਕਰ ਰਹੇ ਹਾਂ, ਉਹਦੀ ਵੀ ਦੇਖੀਏ, ਕਈ ਵਾਰ ਠੀਕ ਆ ਕਿ ਅਗਲਾ ਡਿਊਟੀ ਬਸ ਕਰ ਰਿਹਾ, ਪਰ ਇਨਸਾਨੀਅਤ ਨਾਂ ਦੀ ਕੋਈ ਚੀਜ਼ ਹੁੰਦੀ ਆ। ਫਿਰ ਗੱਲ ਉੱਥੇ ਆ ਜਾਂਦੀ ਆ ਕਿ ਜੇਕਰ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਬੰਦੇ ਤੁਹਾਨੂੰ ਜਾਸੂਸੀ ਕਰਨ ਲਈ ਭੇਜਿਆ ਹੋਇਆ, ਮਤਲਬ ਇੱਕ ਇੱਕ ਪੱਖ ਦੀ ਗੱਲ ਆ ਕਿ ਉਹ ਵਧੀਆ ਇਨਸਾਨ ਆ, ਵਧੀਆ ਕਰ ਰਹੇ ਆ, ਤੁਸੀਂ ਨੈਗੇਟਿਵ ਸੋਚ ਨਹੀਂ ਰੱਖੋਗੇ, ਤੁਸੀਂ ਉਸ ਬੰਦੇ ਦੀ ਸਲੋਤਾ ਕਰੋਗੇ। ਹਾਂ, ਜਿਹੜਾ ਮਾੜਾ ਕਰ ਰਿਹਾ ਉਹ ਤਾਂ ਕੋਈ ਵੀ ਕਰ ਰਿਹਾ, ਉਹ ਭਾਵੇਂ ਮੇਰਾ ਮਿੱਤਰ ਕਰ ਰਿਹਾ ਤੇ ਉਹ ਉਹ ਜਿਹੜਾ ਉਹ ਦੱਸਣਾ ਬਣ ਆਇਆ, ਉਹ 'ਤੇ ਸਵਾਲ ਨਹੀਂ ਗਾ। ਤੇ ਜੇਕਰ ਬੰਦਾ ਜਿਹੜਾ ਇਹ ਦੇਖ ਰਿਹਾ ਕਿ ਮੈਨੂੰ ਜਿਹੜਾ ਪੈਸਾ ਮਿਲ ਰਿਹਾ, ਮੈਂ ਕੋਈ ਐਸੀ ਗੱਲ ਲੱਭਣੀ ਆ, ਨਹੀਂ ਲੱਭ ਤਾਂ ਵੀ ਪੇਸ਼ ਕਰਨੀ ਆ, ਤਾਂ ਜਿਹੜਾ ਉਹਨੂੰ ਅਸੀਂ ਅਕਿਰਤ ਕਹਾਣੀ ਆਖ ਸਕਦੇ ਹਾਂ। ਉਹ ਵੀ ਜਿਹੜਾ ਆਪਣੇ ਹਿੱਤ ਲਈ ਜਿਹੜਾ ਉਹ ਜੂਝ ਰਿਹਾ, ਇਹਦੇ ਵਿੱਚ ਕੋਈ ਉਹਦੀ ਰੱਬ ਪ੍ਰਤੀ ਕੋਈ ਸ਼ਰਧਾ ਭਾਵਨਾ ਉਹਦਾ ਕੋਈ ਮੁੱਲ ਨਹੀਂ ਗਾ। ਜਿਹੜਾ ਮਹੱਤਵਪੂਰਨ ਆ ਉਹਦੇ ਲਈ ਉਹ ਆਪਣੀ ਨੌਕਰੀ ਆ, ਚਾਰ ਛਿੱਲੜ ਆ, ਜਿਹਦੇ ਲਈ ਕਈ ਵਾਰਾਂ ਉਹ ਚੰਗੇ ਪੱਖ ਦੇਖ ਕੇ ਵੀ ਅਣਡਿੱਠ ਕਰ ਦਿੰਦਾ।
ਠੀਕ।
ਜੇਕਰ ਕੋਈ ਆਦਮੀ ਉਦਾਹਰਨ ਵਜੋਂ ਮੰਨ ਲਓ ਕਿ ਦੋ ਦੋ ਧਿਰਾਂ ਗਈਆਂ, ਜਿਹੜੀ ਇੱਕ ਧਿਰ ਜਿਹੜੀ ਆ ਕਰਪਟ ਆ, ਉਹ ਦੂਜੀ ਸਹੀ ਧਿਰ ਆ, ਦੋਵੇਂ ਪਾਸੇ ਉਹ ਲੜਾਈ ਤੱਕ ਨੌਬਤ ਪਹੁੰਚ ਗਈ ਆ, ਤਾਂ ਇਹ ਭੇਜਿਆ ਜਾਂਦਾ ਇੱਕ ਬੰਦੇ ਨੂੰ, ਤੂੰ ਜਾ ਕੇ ਸੂਹ ਲੈ ਆ।
ਹੂੰ।
ਉਹ ਦੂਜੇ ਜਿਹੜੇ ਬੰਦੇ ਉਹ ਪਲਾਨ ਕਰ ਰਹੇ ਆ ਕਿ ਅਸੀਂ ਇਹ ਜਿਹੜੇ ਕਰਪਟ ਬੰਦੇ ਆ ਇਹਨਾਂ ਨੂੰ ਅਸੀਂ ਕਿਵੇਂ ਰੋਕ ਸਕਦੇ ਆ, ਇਹਨਾਂ ਦੀ ਜਿਹੜੀ ਚਾਲ ਆ ਉਹ ਅਸਫਲ ਕਿਵੇਂ ਬਣਾ ਸਕਦੇ ਆ। ਜੇ ਸੱਚਮੁੱਚ ਉਹ ਰੱਬ ਪ੍ਰਤੀ ਕ੍ਰਿਤੱਗ ਆ ਤਾਂ ਉਹ ਦੇਖੂਗਾ ਵੀ ਇਹ ਜਿਹੜੇ ਬੰਦੇ ਨਾਲ ਮੈਂ ਸਾਥ ਦੇ ਰਿਹਾ ਉਹ ਤਾਂ ਬੇਈਮਾਨ ਬੰਦੇ ਆ, ਉਹ ਤਾਂ ਮਹਾ ਗਏ ਗੁਜ਼ਰੇ ਆ, ਉਹ ਸਵਾਰਥੀ ਹੱਦ ਦਰਜੇ ਦੇ ਨੀਚ ਆ। ਤਾਂ ਜੇਕਰ ਇਹ ਬੰਦੇ ਇਹ ਤਾਂ ਇਨਸਾਨੀਅਤ ਲਈ ਕਰ ਰਹੇ ਆ, ਇਹ ਸੱਚਮੁੱਚ ਧਰਮ ਦੇ ਪੱਖ ਵਿੱਚ ਆ, ਤਾਂ ਉਹਦਾ ਨਹੀਂ ਬਲਕਿ ਉਹਨਾਂ ਦਾ ਸਾਥ ਦਊਗਾ। ਉਹਨਾਂ ਦੇ ਪ੍ਰਤੀ ਉਹ ਹੋ ਸਕਦਾ ਅਕਿਰਤਘਣ ਹੋਊਗਾ, ਪਰ ਉਹ ਰੱਬ ਪ੍ਰਤੀ ਜਿਹੜਾ ਉਹ ਅਕਿਰਤਘਣ ਨਹੀਂ ਆਖਿਆ ਜਾਊਗਾ। ਆ ਲੋਕੀ ਜੋ ਮਰਜ਼ੀ ਸੋਚਣ, ਤੁਹਾਡੇ ਮਰਜ਼ੀ, ਜਥੇਬੰਦੀ ਜੋ ਮਰਜ਼ੀ ਸੋਚਣ, ਪਰ ਰੱਬ ਪ੍ਰਤੀ ਜਿਹੜਾ ਉਹ ਬੰਦਾ ਜਿਹੜਾ ਉਹ ਸਹੀ ਅਰਥਾਂ ਵਿੱਚ ਉਹ ਇਨਸਾਨ ਗਿਣਿਆ ਜਾਊਗਾ।
ਠੀਕ।
ਇਹ ਲਈ ਨਿਰਭਰ ਕਰਦਾ ਕਿ ਜਿਹੜਾ ਇਨਸਾਨ ਕਿਸ ਪਰਿਸਥਿਤੀ ਵਿੱਚ ਔਰ ਕਿਸ ਵੈਲਿਊ ਨੂੰ ਉਹ ਧਿਆਨ ਵੀ ਰੱਖ ਕੇ ਕੋਈ ਕਦਮ ਪੁੱਟ ਰਿਹਾ। ਇੱਥੇ ਜਿਹੜੀ ਆਮ ਮਾਪਦੰਡ ਆ, ਇੱਥੇ ਆਪਾਂ ਜੇ ਠੀਕ ਆ ਕਿ ਜਿਹੜਾ ਆਮ ਸਾਡਾ ਦੁਨੀਆਦਾਰੀ ਮਾਪਦੰਡ ਆ ਉਹਦੇ ਵੱਖਰੇ ਪੈਮਾਨੇ ਆ, ਉਹ ਆਪਣੇ ਪੈਮਾਨਿਆਂ ਉੱਤੇ ਪਰਖਦਾ। ਪਰ ਅਸੀਂ ਕਿਉਂਕਿ ਆਮ ਜਿਹੜੇ ਦੁਨੀਆਦਾਰੀ ਦੇ ਮਨੁੱਖ ਦੇ, ਦੂਜੇ ਸ਼ਬਦਾਂ 'ਚ ਮਨੁੱਖ ਦੇ ਪੈਮਾਨੇ ਆ, ਅਸੀਂ ਉਹਨਾਂ ਦੀ ਗੱਲ ਨਹੀਂ ਕਰ ਰਹੇ, ਅਸੀਂ ਉਸ ਪੈਮਾਨੇ ਦੀ ਗੱਲ ਕਰ ਰਹੇ ਹਾਂ ਕਿ ਜੇ ਯੂਨੀਵਰਸਲ ਆ, ਕਿ ਜਿਹੜਾ ਕਿਸੇ ਧਰਮ ਦੇ ਵਿੱਚ ਜਾਂ ਕਿਸੇ ਦੇਸ਼ ਦੇ ਵਿੱਚ ਜਾਂ ਕੌਮ, ਜਾਤ ਇਹਨਾਂ ਤੱਕ ਸੀਮਿਤ ਨਹੀਂ, ਬਲਕਿ ਉਹ ਸਰਵ ਵਿਆਪੀ, ਵਿਸ਼ਵ ਵਿਆਪੀ ਜਿਹੜਾ ਉਹ ਰੱਬ ਦਾ ਸਿਧਾਂਤ ਕਹਿ ਸਕਦੇ ਹਾਂ ਆਪਾਂ, ਜਿਹੜਾ ਸਾਰਿਆਂ ਉੱਤੇ ਇਕਸਾਰ ਲਾਗੂ ਹੁੰਦਾ, ਜਿਹੜਾ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਜਿਹੜਾ ਕੇਵਲ ਜਿਹੜੀ ਇਨਸਾਨੀਅਤ ਆ, ਮਨੁੱਖਤਾ, ਉਹ ਉਹਦੇ ਲਈ ਜਿਹੜਾ ਉਹਨੂੰ ਸਮਰਪਣ ਆ। ਇਸ ਲਈ ਜਿਹੜਾ ਇਹ ਆਮ ਜਿਹੜੀ ਜੋ ਮਨੁੱਖ ਦੇ ਬਣਾਏ ਨਿਯਮ ਆ, ਜੋ ਕਾਇਦੇ ਕਾਨੂੰਨ ਆ, ਜੋ ਨੈਤਿਕ ਜਿਹੜੇ ਉਹਨਾਂ ਦੇ ਨਿਯਮ ਆ, ਅਸੀਂ ਉਹਨਾਂ ਦੀ ਗੱਲ ਨਹੀਂ ਕਰ ਰਹੇ। ਅਸੀਂ ਸਪਸ਼ਟ ਕਰ ਦਈਏ ਕਿ ਉਹਨਾਂ ਅਨੁਸਾਰ ਉਹ ਕਹਿ ਸਕਦੇ ਆ, ਉਹ ਕਿਹਾ ਜਾਂਦਾ, ਪਰ ਅਸੀਂ ਜਿਹੜਾ ਉਸ ਦੀ ਗੱਲ ਕਰ ਰਹੇ ਜਿੱਥੇ ਗੁਰਬਾਣੀ ਸਾਨੂੰ ਸਹੀ ਅਰਥਾਂ ਵਿੱਚ ਪਹੁੰਚਾਉਂਦੀ ਆ, ਕਿਉਂਕਿ ਗੁਰਬਾਣੀ ਸਾਨੂੰ ਜਿਹੜੀ ਆ ਉਹ ਸੱਚੀ ਸੁੱਚੀ ਇਨਸਾਨੀਅਤ ਪ੍ਰਦਾਨ ਕਰਦੀ ਆ।
ਠੀਕ
ਜਿਹੜੇ ਕਿ ਮਨੁੱਖ ਦੇ ਬਣਾਏ ਜਿਹੜੇ ਨਿਯਮ ਆ, ਜਿਹੜੇ ਕਿ ਪੂਰਨ ਨਹੀਂ ਗੇ, ਅਪੂਰਨ ਆ, ਪੱਖਪਾਤ ਵਾਲੇ ਆ, ਅਧੂਰੇ ਆ ਔਰ ਕਈ ਪੱਖੋਂ ਅਗਿਆਨਤਾ ਨਾਲ ਵੀ ਭਰਪੂਰ ਆ, ਜਿਹੜੇ ਕਿ ਸੱਚ ਦੇ ਰਾਹ ਵਿੱਚ ਰੁਕਾਵਟ ਵੀ ਬਣਦੇ ਆ। ਅਸੀਂ ਉਹਨਾਂ ਦੀ ਚਰਚਾ ਨਹੀਂ ਕਰ ਰਹੇ, ਅਸੀਂ ਤਾਂ ਗੁਰਬਾਣੀ ਦੇ ਪੈਮਾਨੇ ਦੀ ਗੱਲ ਕਰ ਰਹੇ ਹਾਂ। ਜੀ
ਠੀਕ। ਮੈਂ ਹੁਣ ਇੱਥੇ ਦੋ ਸਵਾਲ, ਕਿਉਂਕਿ ਟਾਈਮ ਥੋੜਾ ਰਹਿ ਗਿਆ ਸਾਡੇ ਕੋਲ, ਦੋ ਸਵਾਲ ਮੈਂ ਇਕੱਠੇ ਹੀ ਕਰਨ ਲੱਗਾ।
ਜੀ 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 ਹਾਂ ਹਾਂ
ਇੱਕ ਹੈ ਕਿ ਸਪੋਜ਼ ਕਰੋ ਕੋਈ ਬੰਦਾ ਬੇਈਮਾਨੀ ਨਾਲ ਪੈਸੇ ਕਮਾਉਂਦਾ, ਉਹ ਆਪਣੇ ਘਰ ਵਿੱਚ ਲੈ ਕੇ ਜਾਂਦਾ ਤੇ ਆਪਣੇ ਬੱਚਿਆਂ ਨੂੰ, ਸਾਰਿਆਂ ਨੂੰ, ਅੱਗੋਂ ਰਿਸ਼ਤੇਦਾਰ ਪਾਲਦਾ, ਮਤਲਬ ਜਿੱਦਾਂ ਨਾਰਮਲ ਹੈ।
ਹੂੰ
ਕੀ ਉਹ ਜਿਹੜੇ ਬੱਚੇ ਜਾਂ ਉਹ ਹੈ, ਉਹ ਉਹਦੇ ਭਾਗੀਦਾਰ ਹੈ? ਇਹਦਾ ਉਲਟ ਸਵਾਲ ਹੈ, ਕਈ ਵਾਰੀ ਅਸੀਂ ਸਪੈਸ਼ਲੀ ਇਹਨੂੰ ਮੈਂ ਗੁਰਦੁਆਰਿਆਂ ਦੀ ਰਿਲੀਜਨ ਵਿੱਚ ਜਾਂ ਚੈਰਿਟੀ ਆਰਗੇਨਾਈਜੇਸ਼ਨ ਵਿੱਚ ਲੈ ਕੇ ਜਾਂਦਾ, ਇੱਕ ਬੰਦਾ ਪੈਸੇ ਦੇ ਕੇ ਆਉਂਦਾ, ਉਹ ਕਹਿੰਦਾ ਜੀ ਮੈਂ ਤਾਂ ਚੈਰਿਟੀ ਲਈ ਦਿੱਤੇ ਆ, ਮੈਨੂੰ ਮੇਰੇ ਵੱਲੋਂ ਜੋ ਮਰਜ਼ੀ ਕਰੇ, ਪਰ ਜਿਹੜੇ ਯੂਜ਼ ਕਰ ਰਹੇ ਆ ਉਸ ਪੈਸੇ ਨੂੰ, ਉਹ ਮਿਸਯੂਜ਼ ਕਰਦੇ ਆ।
ਹੂੰ ਹੂੰ
ਸੋ ਇਹਦੇ ਵਿੱਚ ਦੋਨਾਂ ਵਿੱਚ ਕੀ ਅਕ੍ਰਿਤ ਕਣ ਕੌਣ ਹੋਇਆ? ਇਹ ਦੋ ਦੋ ਸਿਨੈਰੀਓ ਤੁਹਾਡੇ ਸਾਹਮਣੇ ਰੱਖੇ ਮੈਂ।
ਅ, ਜਿਹੜੇ ਦੇਖੋ ਦੋ ਜਿਹੜੇ ਬੜਾ ਕਾਫੀ ਕੰਪਲਿਕੇਟਡ ਸਵਾਲ ਆ, ਪਰ ਅਸੀਂ ਇਹਨੂੰ ਜਦੋਂ ਗੁਰਬਾਣੀ ਦੀ ਰੋਸ਼ਨੀ ਵਿੱਚ ਆਪਾਂ ਜੇ ਸਮਝਾਂਗੇ ਤੇ ਫਿਰ ਸ਼ਾਇਦ ਇੰਨੀ ਕੋਈ ਮੁਸ਼ਕਲ ਨਹੀਂ ਆਉਣ ਲੱਗੀ।
ਹਾਂਜੀ, ਹਾਂ, ਗੁਰਬਾਣੀ ਦੀ ਰੋਸ਼ਨੀ। ਹਾਂਜੀ
ਪਹਿਲੀ ਗੱਲ ਇਹ ਕਿ ਜਦੋਂ ਇਹ ਠੀਕ ਆ ਕਿ ਜਿਸ ਬੰਦੇ ਦੀ ਜ਼ਿੰਮੇਵਾਰੀ ਆ, ਉਹਨੇ ਬੱਚਿਆਂ ਨੂੰ ਉਹਦਾ ਵੀ ਧਿਆਨ ਰੱਖਣਾ, ਉਹਨਾਂ ਲੋੜਾਂ ਦਾ, ਲੋੜਾਂ ਥੋੜਾਂ ਦਾ, ਉਹਨਾਂ ਦੀ ਪਰਵਰਿਸ਼ ਕਰਨ ਦਾ ਜ਼ਿੰਮੇਵਾਰੀ ਉਹਦੀ ਆ।
ਹਾਂਜੀ
ਉਹਨੂੰ ਕਿਸ ਤਰ੍ਹਾਂ ਨਿਭਾ ਰਹੇ ਆ, ਇਹ ਕਈ ਗੱਲਾਂ ਇਹਦੇ ਦੇਖਣ ਯੋਗ ਆ ਕਿ ਪ੍ਰਸਥਿਤੀਆਂ ਕੈਸੀਆਂ।
ਠੀਕ ਹੈ,
ਕਈ ਵਾਰ ਬੰਦੇ ਪ੍ਰਸਥਿਤੀਆਂ ਜਿਹੜੀਆਂ ਆਮ ਨਾਰਮਲ ਪ੍ਰਸਥਿਤੀਆਂ ਨਹੀਂ ਹੁੰਦੀਆਂ। ਤਾਂ ਪਹਿਲੀ ਗੱਲ ਕਿ ਪ੍ਰਸਥਿਤੀਆਂ ਧਿਆਨ ਵਿੱਚ ਰੱਖਣਾ ਵੀ ਬੜਾ ਜ਼ਰੂਰੀ ਆ। ਪਰ ਕਈ ਵਾਰ ਜਦੋਂ ਅਸੀਂ ਦੇਖਦੇ ਹਾਂ ਕਿ ਕਈ ਬੰਦੇ ਜਿਹੜੇ ਆ, ਹੁਣ ਜਿਹੜੇ ਬੰਦੇ ਬੰਦੋ ਖਾਣ ਪੀਣ ਦੀ ਚੀਜ਼ਾਂ ਮਿਲਾਵਟ ਕਰਦੇ ਆ, ਦਵਾਈਆਂ 'ਚ ਮਿਲਾਵਟ ਕਰਦੇ ਆ, ਉਹ ਬੰਦੇ ਗਰੀਬ ਨਹੀਂ ਗੇ। ਉਹ ਆਮ ਬੰਦਿਆਂ ਨੂੰ ਕਿਤੇ ਜ਼ਿਆਦਾ ਵੱਧ ਉਹਨਾਂ ਕੋਲ ਪੈਸਾ, ਔਰ ਕਈ ਵਾਰ ਇੰਨਾ ਪੈਸਾ ਕਿ ਉਹਨਾਂ ਨੂੰ ਖੁਦ ਪਤਾ ਨਹੀਂ ਕਿ ਸਾਡੇ ਕਿੰਨੀ ਸਰਮਾਇਆ, ਔਰ ਉਹਨਾਂ ਦੇ ਕਈ ਪੀੜ੍ਹੀਆਂ ਬੈਠ ਕੇ ਖਾ ਸਕਦੀਆਂ।
ਠੀਕ
ਤੇ ਜੇਕਰ ਬੱਚਿਆਂ ਨੂੰ ਪਤਾ ਕਿ ਸਾਡਾ ਪਿਓ ਜਾਂ ਭਰਾ ਜਾਂ ਪੁੱਤਰ ਇਹ ਜਿਹੜੀ ਕਮਾਈ ਕਰ ਰਿਹਾ, ਇਹਦੇ 'ਚ ਮਨੁੱਖਤਾ ਦਾ ਘਾਣ ਹੋ ਰਿਹਾ, ਮੰਨ ਲਓ ਮੇਰਾ ਪਿਤਾ ਨਕਲੀ ਦਵਾਈਆਂ ਵੇਚ ਰਿਹਾ, ਮੈਨੂੰ ਪਤਾ, ਤਾਂ ਮੈਂ ਚੁੱਪ ਕਰ ਰਹਿਣਾ ਕਿ ਆਦਾ ਨਹੀਂ, ਮੈਨੂੰ ਤਾਂ ਮੇਰੇ ਸਹੂਲਤਾਂ ਮਿਲ ਰਹੀਆਂ, ਜਾਂ ਮੇਰਾ ਪਿਓ ਆ ਤਾਂ ਮੈਨੂੰ ਕੀ, ਦੂਜੇ ਮਰ ਰਹੇ ਆ, ਤਾਂ ਮੈਂ ਜ਼ਰੂਰ ਭਾਗੀਦਾਰੀ ਹੀ ਹੋਊਂਗਾ।
ਠੀਕ।
ਇਹ ਧਿਆਨ ਜਿਹੜੀ ਗੱਲ ਆ ਜਿਹੜੀ ਆ ਇਹ ਰੱਖਣ ਦੀ ਲੋੜ ਆ। ਦੂਜੀ ਗੱਲ ਜਿਹੜੀ ਤੁਸੀਂ ਕਰ ਰਹੇ ਸੀਗੇ ਕਿ ਬੰਦਾ ਜਿਹੜਾ ਕਿਸ ਤਰ੍ਹਾਂ ਖਿਲਾ ਰਿਹਾ,
ਨਹੀਂ, ਪੈਸੇ ਦੇ ਆਇਆ ਅਸੀਂ, ਮੰਨ ਲਓ ਗੁਰਦੁਆਰੇ ਜਾਂ ਕਿਸੇ ਚੈਰਿਟੀ ਆਰਗੇਨਾਈਜੇਸ਼ਨ ਪੈਸੇ ਤੇ ਉਹ ਉਹਨੂੰ ਮਿਸਯੂਜ਼ ਕਰ ਰਿਹਾ, ਅਨਐਥੀਕਲੀ ਯੂਜ਼ ਕਰ ਰਿਹਾ ਜਾਂ ਕੋਈ ਗਲਤ ਕੰਮ ਲਈ ਯੂਜ਼ ਕਰ ਰਿਹਾ, ਕੀ ਜਿਹਨੇ ਦਿੱਤੇ ਆ ਉਹ ਭਾਗੀਦਾਰ ਹੈਗਾ ਉਹ ਕਿ?
ਹਾਂ, ਇਹਦੇ ਦੇਖੋ ਇਹ ਪੱਖ ਦੇਖਣ ਦੀ ਲੋੜ ਹੈਗੀ ਆ ਕਿ ਕਈ ਵਾਰ ਸਾਨੂੰ ਨਹੀਂ ਪਤਾ ਹੁੰਦਾ ਕਿ ਜਿਸ ਸੰਸਥਾ ਨੂੰ ਅਸੀਂ ਜਾਂ ਵਿਅਕਤੀ ਨੂੰ ਦੇ ਰਹੇ ਹਾਂ, ਕਿਉਂਕਿ ਸਾਡੇ ਕੋਲ ਇੰਨਾ ਹਰ ਪੱਖ ਹਰ ਬੰਦੇ ਕੋਲ ਇੰਨਾ ਪੈਮਾਨਾ ਹੈ ਨਹੀਂ ਕਿ ਉਹ ਲਾ ਕੇ ਦੇਖ ਸਕੇ।
ਹਾਂਜੀ,
ਕਈ ਵਾਰ ਜਿਹੜੀ ਆ ਉਹ ਬਹੁਤ ਦੇਰੀ ਹੋ ਜਾਂਦੀ ਆ।
ਠੀਕ ਹੈ,
ਇਸ ਲਈ ਕਈ ਵਾਰ ਸਾਨੂੰ ਇੱਕ ਵਿਸ਼ਵਾਸ ਨਾਲ ਅਸੀਂ ਕਿਸੇ ਦੀ ਮਦਦ ਕਰ ਦਿੰਦੇ ਹਾਂ। ਜੇ ਦੂਜੇ ਪਾਸੇ ਨੂੰ ਪਤਾ ਕਿ ਇਹ ਵਿਅਕਤੀ ਜਾਂ ਇਹ ਸੰਸਥਾ ਇਹਨੂੰ ਜਿਹੜਾ ਇਹ ਅਬੂਜ਼ ਅਬਿਊਜ਼ ਕਰ ਰਹੀ ਹੈ ਸਿਸਟਮ ਨੂੰ ਜਾਂ ਪੈਸੇ ਦਾ ਮਿਸਯੂਜ਼ ਕਰ ਰਹੀ ਆ, ਮੈਨੂੰ ਪਤਾ, ਪਰ ਫਿਰ ਵੀ ਮੈਂ ਇਹ ਸੋਚ ਕੇ ਕਿ ਜੀ ਮੈਂ ਤਾਂ ਆਪਣੀ ਸ਼ਰਧਾ ਨਾਲ ਦੇ ਰਿਹਾ, ਤਾਂ ਮੈਂ ਵੀ ਓਨਾ ਹੀ ਭਾਗੀਦਾਰ ਮੰਨਿਆ ਜਾਊਂਗਾ, ਕਿਉਂਕਿ ਮੈਨੂੰ ਪਤਾ ਔਰ ਮੇਰੀ ਜਿਹੜੀ ਆ ਭਾਗੀਦਾਰੀ ਉਹ ਦੂਜਿਆਂ ਨੂੰ ਵੀ ਉਤਸ਼ਾਹਿਤ ਕਰਦੀ ਆ ਕਿ ਦੂਜਾ ਦੇਖਦਾ ਵੀ ਇਹ ਦੇ ਰਿਹਾ ਤਾਂ ਮੈਂ ਵੀ ਮੈਂ ਵੀ ਦੇਵਾਂ, ਵੀ ਮੈਨੂੰ ਦੇਣ ਕੀ ਹਰਜ ਆ, ਵੀ ਇਹੋ ਜਿਹਾ ਬੰਦਾ ਜਿਹੜਾ ਇਹ ਦੇ ਰਿਹਾ, ਇੰਨਾ ਪਾਪੂਲਰ ਬੰਦਾ, ਸਮਝਦਾ ਸਭ ਕੁਝ, ਤਾਂ ਅਸੀਂ ਵੀ ਉਹਨਾਂ ਦੇ ਨਾਲ ਉਨੇ ਹੀ ਜਵਾਬਦੇਹ ਹੁੰਦੇ ਹਾਂ।
ਮੈਂ ਵੀ ਕਰਾਂ। ਠੀਕ ਹੈ, ਹਾਂ,
ਔਰ ਇਸੇ ਗੱਲ ਨੂੰ ਧਿਆਨ ਨਾ ਰੱਖਣ ਕਰਕੇ ਜਿੰਨੀ ਕਰਪਸ਼ਨ ਹੈਗੀ ਆ, ਉਹਦਾ ਇੱਕ ਵੱਡਾ ਕਾਰਨ ਇਹ ਬਣ ਰਿਹਾ ਕਿ ਅਸੀਂ ਜਿਹੜਾ ਉਹ ਜਾਣਦੇ ਹੋਇਆਂ ਵੀ ਫਿਰ ਅਸੀਂ ਪੁੱਛਦੇ ਵੀ ਨਹੀਂ।
ਠੀਕ
ਅਸੀਂ ਇਹ ਕਹਿ ਕੇ ਖਹਿੜਾ ਛੁਡਾ ਦੇਣਾ, ਸਾਨੂੰ ਕੀ ਜੀ, ਜੋ ਕਰਨਗੇ ਸੋ ਕਰਨਗੇ ਸੋ ਭਰਨਗੇ। ਔਰ ਇਸ ਗੱਲ ਨੇ, ਇਸ ਸੋਚ ਨੇ ਸਮਾਜ ਦਾ, ਚਾਹੇ ਉਹ ਸਧਾਰਨ ਸੁਸਾਇਟੀ ਆ, ਚਾਹੇ ਧਾਰਮਿਕ ਆ, ਕੋਈ ਵੀ ਸੰਸਥਾ ਜਿਹੜੀ ਆ, ਹਰ ਖੇਤਰ ਵਿੱਚ ਇੰਨਾ ਨੁਕਸਾਨ ਕੀਤਾ ਕਿ ਇਹ ਲਗਾਤਾਰ ਇਹਦੇ ਵਿੱਚ ਵਾਧਾ ਹੋ ਰਿਹਾ।
ਠੀਕ
ਇਹਦੇ ਵਿੱਚ ਹਰ ਬੰਦਾ ਜਿਹੜਾ ਉਹ ਆਪਣਾ ਯੋਗਦਾਨ ਪਾ ਰਿਹਾ। ਫਰਕ ਇੰਨਾ ਕਿ ਕੋਈ ਥੋੜ੍ਹਾ ਪਾ ਰਿਹਾ, ਕੋਈ ਬਹੁਤਾ ਪਾ ਰਿਹਾ, ਪਰ ਹਰ ਬੰਦਾ ਜਿਹੜਾ ਉਹ ਜਵਾਬਦੇਹ ਆ।
ਠੀਕ।
ਜੇ ਬੰਦਾ ਹਰ ਬੰਦਾ ਜ਼ਿੰਮੇਵਾਰੀ ਮਹਿਸੂਸ ਕਰਨ ਲੱਗ ਪਵੇ, ਅਣਜਾਣਪੁਣੇ ਵਿੱਚ ਹੋ ਜਾਣਾ ਗੱਲ ਵੱਖਰੀ ਆ, ਪਰ ਘੱਟੋ ਘੱਟ ਉਹ ਸਿਚੁਏਸ਼ਨ ਦਾ ਮੈਨੂੰ ਇੱਕ ਕਹਾਣੀ ਯਾਦ ਆਉਂਦੀ ਆ, ਬਹੁਤ ਛੋਟਿਆਂ ਪੜ੍ਹੀ ਸੀਗੀ ਕਿ ਇੱਕ ਫਕੀਰ ਹੁੰਦਾ, ਉਹਦੇ ਪਾਸ ਬਹੁਤ ਵਧੀਆ ਘੋੜੀ ਹੁੰਦੀ ਆ, ਉਹ ਘੋੜੀ ਨੂੰ ਬੜਾ ਪਿਆਰ ਕਰਦਾ। ਉਸ ਇਲਾਕੇ ਦਾ ਇੱਕ ਚੋਰ ਹੁੰਦਾ, ਤਾਂ ਉਹ ਦੇਖਦਾ ਵੀ ਇਹ ਫਕੀਰ ਆ, ਇੱਕ ਘੋੜੀ ਬੜੀ ਵਧੀਆ ਰੱਖੀ ਇਹਨੇ। ਤੋ ਕਹਿੰਦਾ ਵੀ ਕਿਸ ਤਰ੍ਹਾਂ ਮੈਂ ਘੋੜੀ ਜਿਹੜੀ ਆ ਇਹ ਇਹ ਮੈਂ ਆਪਣੀ ਬਣਾ ਲਵਾਂ, ਇਹਦੇ ਕੋਲ ਚੁਰਾ ਲਵਾਂ। ਫਿਰ ਉਹਨੂੰ ਲੱਗਦਾ ਵੀ ਚੋਰੀ ਕੀਤੀ ਚੰਗਾ ਨਹੀਂ, ਬਈ ਇਹਦੇ ਜਿਹੜੀ ਸੇਵਾ ਸਿੱਖ ਸੇਵਕ ਜਿਹੜੇ ਹਮੇਸ਼ਾ ਰਹਿੰਦੇ ਆ। ਉਹ ਕੀ ਕਰਦਾ ਹੈ ਕਿ ਇੱਕ ਦਿਨ ਸਾਧੂ ਵਾਲਾ ਲਿਬਾਸ ਪਹਿਨ ਕੇ ਜਿਹੜਾ ਉਹਦੇ ਕੁਟੀਏ ਚਲਾ ਜਾਂਦਾ।
ਉਹ ਕਹਿੰਦਾ ਵੀ ਇਹ ਤਾਂ ਮੈਂ ਦਰਵੇਸ਼ ਹੈਗਾ, ਮੈਂ ਜਾਣਾ ਸੀਗਾ ਪਰ ਮੇਰੀ ਸਿਹਤ ਠੀਕ ਨਹੀਂ, ਬੜਾ ਕਮਜ਼ੋਰ ਸਰੀਰ ਹੋ ਗਿਆ, ਤਾਂ ਜੇ ਤੂੰ ਆਪਣੀ ਘੋੜੀ ਦੇ ਦੇਵੇਂ ਤੇ ਮੈਂ ਉੱਥੇ ਪਹੁੰਚ ਸਕਦਾ। ਫਕੀਰ ਉਹਨੂੰ ਸੋਚਦਾ, ਫਕੀਰ ਬੰਦਾ, ਤੇ ਉਹਨੂੰ ਘੋੜੀ ਦੇ ਦਿੰਦਾ। ਉਹ ਘੋੜੀ ਜਦੋਂ ਚੜ੍ਹਦਾ, ਉਹ ਲਾਹ ਮਾਰਦਾ ਆਪਣਾ ਫਕੀਰੀ ਲਿਬਾਸ, ਆਪਣਾ ਅਸਲੀ ਰੂਪ ਦਿਖਾਉਂਦਾ। ਉਹ ਉਹਨੂੰ ਪਿੱਛੋਂ ਆਵਾਜ਼ ਮਾਰਦਾ, ਕਹਿੰਦਾ ਵੀ ਤੂੰ ਘੋੜੀ ਲੈ ਜਾ, ਮੈਨੂੰ ਘੋੜੀ ਦੀ ਕੋਈ ਚਿੰਤਾ ਨਹੀਂ, ਪਰ ਮੇਰੀ ਇੱਕ ਗੱਲ ਸੁਣ ਜਾ। ਤੇ ਜਦੋਂ ਲਿਬਾਸ ਪਹਿਨ ਕੇ ਤੂੰ ਇਹ ਗੱਲ ਘੋੜੀ ਮੇਰੀ ਚੁਰਾ ਕੇ ਲੈ ਚੱਲਿਆ, ਖੋਹ ਕੇ ਲੈ ਚੱਲਿਆ ਕਿਸਮ ਦੀ, ਇੱਦਾਂ ਦਾ ਤੂੰ ਕਿਸੇ ਹੋਰ ਨੂੰ ਨਾ ਦੱਸੀ ਕਿ ਮੈਂ ਇਸ ਤਰ੍ਹਾਂ ਲਿਆਇਆ। ਉਹ ਬੜਾ ਹੈਰਾਨ ਹੁੰਦਾ, ਉਹ ਕਹਿੰਦਾ ਵੀ ਕਿਹਦੀ ਕਿਹੜੀ ਗੱਲ ਆ, ਮੈਨੂੰ ਦੱਸੂਗਾ। ਪਰ ਫਿਰ ਉਹਨੂੰ ਸਮਾਜ ਚ ਆਉਂਦਾ ਵੀ ਇਹ ਕਿਉਂ ਕਹਿ ਰਹੇ ਆ। ਫਿਰ ਉਹਨੂੰ ਪੁੱਛਦਾ, ਕਹਿੰਦਾ ਵੀ ਇਹਦਾ ਕਾਰਨ ਕੀ? ਕਹਿੰਦਾ ਵੀ ਇਸ ਤਰ੍ਹਾਂ ਲੋਕੀ ਜਿਹੜੇ ਆ ਉਹ ਜਿਹੜੇ ਲੋੜਵੰਦ ਆ ਉਹਨਾਂ ਤੇ ਵਿਸ਼ਵਾਸ ਨਹੀਂ ਕਰਨ ਲੱਗੇ, ਇਸ ਲਈ ਤੂੰ ਕਿਰਪਾ ਕਰੀਂ ਇਹ ਕਿਸੇ ਨੂੰ ਨਾ ਆਖੀਂ ਕਿ ਮੈਂ ਇਸ ਰੂਪ ਵਿੱਚ ਇਹ ਵੇਸ ਧਾਰਨ ਕਰਕੇ ਮੈਂ ਇਹ ਘੋੜੀ ਲਿਆਂਦੀ ਆ।
ਠੀਕ ਠੀਕ
ਤਾਂ ਕਈ ਵਾਰ ਇਹ ਪੱਖ ਜਿਹੜੇ ਆ ਇਹ ਵੀ ਧਿਆਨ ਰੱਖਣ ਦੀ ਲੋੜ ਹੁੰਦੇ ਆ ਕਿ ਜਿਹੜੇ ਦੂਜਿਆਂ ਉੱਤੇ ਕੀ ਅਸਰ ਪਊਗਾ, ਦੂਜੇ ਇਸ ਤੋਂ ਕੀ ਸਿੱਖਣਗੇ। ਔਰ ਕਈ ਵਾਰ ਸਾਡੇ ਇਹ ਕਦਮ ਜਿਹੜੇ ਆ ਆਮ ਜਿਹੜੇ ਸਹੀ ਇਨਸਾਨ ਆ ਉਹਨਾਂ ਨੂੰ ਵੀ ਸੇਵਾ ਤੋਂ ਵਾਂਝੇ ਕਰਨ ਦਾ ਕਾਰਨ ਬਣ ਜਾਂਦੇ ਆ।
ਉਹਨਾਂ ਨੂੰ ਠੀਕ ਹੈ ਜੀ, thank you, ਤੁਹਾਡਾ ਬਹੁਤ ਬਹੁਤ ਧੰਨਵਾਦ। ਬੜੇ ਅੱਛੇ ਤਰੀਕੇ ਨਾਲ ਜਿਹੜੇ ਸਾਡੇ ਕੁਐਸਚਨ ਅਕ੍ਰਿਤ ਗਾਣ ਬਾਰੇ ਆਏ ਸੀ, ਉਹਨਾਂ ਦਾ ਤੁਸੀਂ ਸਾਰੇ ਆਨਸਰ ਕੀਤਾ। ਸੋ ਅਸੀਂ ਇੱਥੇ ਸੰਕੋਚਦੇ ਹਾਂ ਆਪਣੀ ਵੀਡੀਓ। ਸੋ ਸਾਰੇ ਸਾਰਿਆਂ ਨੂੰ, ਦਰਸ਼ਕਾਂ ਨੂੰ ਰਿਕੁਐਸਟ ਹੈ, ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟਸ ਦਿਆ ਕਰੋ। ਜਿਹੜੇ ਕਮੈਂਟਸ ਤੁਸੀਂ ਭੇਜਦੇ ਹੋ, ਉਸੇ ਦੇ ਕੁਐਸਚਨ ਅਸੀਂ ਅੱਗੇ ਆਨਸਰ ਕਰਦੇ ਹਾਂ। ਭਾਈ ਸਾਹਿਬ, ਤੁਹਾਡਾ ਵੀ ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।